ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਬਜ਼ੁਰਗਾਂ ਦੀ ਵਿਰਾਸਤ ਸੰਬੰਧੀ ਕਾਨੂੰਨ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨਗੇ ਸਾਡੇ ਅੱਜ ਦੇ ਮਾਹਰ ਐਡਵੋਕੇਟ ਜਸਵੰਤ ਸਿੰਘ ਸੱਗੂ ਜੀ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਕੰਵਰਜੀਤ ਜੀ, ਤੁਹਾਨੂੰ ਤੇ ਤੁਹਾਡੇ ਸੁਣਨ ਵਾਲਿਆਂ ਨੂੰ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਜਿੱਦਾਂ ਦੋਸਤੋ ਅੱਜ ਅਸੀਂ ਗੱਲ ਹੀ ਕਰਨੀ ਹੈ ਕਿ ਬਜ਼ੁਰਗਾਂ ਦੀ ਵਿਰਾਸਤ ਸੰਬੰਧੀ ਕਾਨੂੰਨ, ਤਾਂ ਸਭ ਤੋਂ ਪਹਿਲੇ ਅਸੀਂ ਆਪਣੇ ਅੱਜ ਦੇ ਮਾਹਰ ਤੋਂ ਆਹ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਵਿਰਾਸਤ ਤੋਂ ਕੀ ਭਾਵ ਹੈ ਜੀ।
ਵਿਰਾਸਤ ਤੋਂ ਸਰ, ਜਦੋਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਉਹ ਆਪਣੇ ਪਿੱਛੇ ਚੱਲ ਤੇ ਅਚਲ ਜਾਇਦਾਦ ਛੱਡ ਜਾਂਦਾ ਹੈ ਤੇ ਜਿਸ ਵਾਰਸ ਕੋਲੋਂ ਉਹਦੀ ਪ੍ਰਾਪਰਟੀ ਆਉਂਦੀ ਹੈ ਉਸ ਨੂੰ ਵਿਰਾਸਤ ਕਿਹਾ ਜਾਂਦਾ, ਉਹਦੀ ਦੇਖਭਾਲ ਕਰਦਾ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਜੇ ਕਿਸੇ ਵਿਅਕਤੀ ਦੀ ਜਦ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਚੱਲ ਤੇ ਅਚਲ ਉਸ ਦੀ ਜਿਹੜੀ ਜਾਇਦਾਦ ਹੈ ਉਸ ਨੂੰ ਵਿਰਾਸਤ ਕਿਹਾ ਜਾਂਦਾ ਹੈ। ਹੁਣ ਜਦ ਵਿਰਾਸਤ ਹੈ, ਇੱਕ ਕੁਦਰਤੀ ਗੱਲ ਹੈ ਕਿ ਉਸ ਵਿਅਕਤੀ ਦੇ ਵਾਰਸਾਂ ਨੂੰ ਹੀ ਜਾਣੀ ਹੈ। ਇਹ ਵਿਰਾਸਤ ਕਿੱਦਾਂ ਚੜ੍ਹ ਸਕਦੀ ਹੈ? ਕਿ ਥਰੂ will ਹੋ ਸਕਦੀ ਹੈ, ਬਿਨਾਂ ਵਿਲ ਹੋ ਸਕਦੀ ਹੈ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਸਰ, ਇਹ ਥਰੂ will ਹੋ ਸਕਦੀ ਹੈ ਤੇ will we sir ਦੋ ਪ੍ਰਕਾਰ ਦੀ ਹੈ, ਇੱਕ ਰਜਿਸਟਰਡ ਤੇ ਇੱਕ ਅਨਰਜਿਸਟਰਡ।
ਹਾਂਜੀ, ਠੀਕ ਹੈ ਜੀ।
ਅਨਰਜਿਸਟਰਡ ਨੂੰ ਖਾਨਗੀ ਵਿਲ ਵੀ ਕਹਿੰਦੇ ਨੇ।
ਠੀਕ ਹੈ ਜੀ।
ਰਜਿਸਟਰਡ will ਕਰਾਉਣ ਵੇਲੇ ਤੁਸੀਂ ਆਪਣਾ ਜੋ ਕਿਸੇ ਨੂੰ ਪ੍ਰਾਪਰਟੀ ਦੇਣੀ ਹੈ ਉਹ ਸਾਰੀ ਲਿਖ ਕੇ ਗਵਾਹਾਂ ਦੇ ਸਾਈਨ ਕਰਕੇ ਤੁਸੀਂ ਰਜਿਸਟਰਾਰ ਜਾਂ ਸਬ ਰਜਿਸਟਰਾਰ ਦੇ ਕੋਲ ਜਾ ਕੇ ਆਪਣੀ will registered ਕਰਵਾ ਸਕਦੇ ਹੋ।
ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਇੱਥੇ ਬਹੁਤ ਹੀ ਅਹਿਮ ਸਵਾਲ ਬਣ ਜਾਂਦਾ ਹੈ। ਉਹ ਅਹਿਮ ਸਵਾਲ ਇਹ ਹੈ ਕਿ ਕਿਹੜੀ ਜਾਇਦਾਦ ਵਸੀਅਤ ਦੇ ਥਰੂ ਜਿਹੜੀ ਹੈ ਵਿਰਾਸਤ ਚੜ੍ਹ ਸਕਦੀ ਹੈ ਤੇ ਕਿਹੜੀ ਜਾਇਦਾਦ ਦੀ ਵਸੀਅਤ ਨਹੀਂ ਹੋ ਸਕਦੀ ਜੀ?
ਸਰ, ਵਸੀਅਤ ਵਿੱਚ ਸਾਰੀਆਂ ਜਾਇਦਾਦਾਂ ਚੜ੍ਹ ਜਾਂਦੀਆਂ ਨੇ, ਸਿਰਫ ਜਿਹੜੀ ਪ੍ਰਾਪਰਟੀ ਲਾਲ ਲਕੀਰ ਦੇ ਅੰਦਰ ਹੈ ਉਹਦੇ ਵਿੱਚ ਚੜ੍ਹਨ ਦੀ ਪ੍ਰੋਬਲਮ ਆਉਂਦੀ ਹੈ।
ਠੀਕ ਹੈ ਜੀ।
ਬਾਕੀ ਸਾਰੀਆਂ ਪ੍ਰਾਪਰਟੀਆਂ ਜਿਹੜੀ ਕਮਰਸ਼ੀਅਲ ਹੈ, ਐਗਰੀਕਲਚਰ ਹੈ ਜਾਂ ਰੈਜ਼ੀਡੈਂਸ ਹੈ, ਉਹ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਥਰੂ ਵਸੀਅਤ ਚੜ੍ਹ ਜਾਂਦੀਆਂ ਨੇ।
ਠੀਕ ਹੈ ਜੀ। ਹੁਣ ਜਿੱਦਾਂ ਤੁਸੀਂ ਦੱਸਿਆ ਕਿ ਦੋ ਤਰੀਕੇ ਨਾਲ ਹੁੰਦੀ ਹੈ ਵਿਲ ਜਿਹੜੀ ਹੁੰਦੀ ਹੈ ਵਸੀਅਤ, ਇੱਕ ਹੁੰਦੀ ਹੈ ਰਜਿਸਟਰਡ, ਇੱਕ ਹੁੰਦੀ ਹੈ ਜੀ ਅਨਰਜਿਸਟਰਡ।
ਅਨਰਜਿਸਟਰਡ, ਹਾਂਜੀ
ਇਹ ਦੋਨਾਂ ਦੇ ਵਿੱਚ ਕੀ ਫਰਕ ਹੁੰਦਾ ਹੈ ਤਾਂ ਇਹਦੀ ਕੀ ਮਹੱਤਤਾ ਹੈ ਰਜਿਸਟਰ ਕਰਾਉਣ ਦੀ ਵਿਲ ਦੀ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਸਰ, ਰਜਿਸਟਰਡ will ਜਿਹੜੀ ਉਹ ਡਾਕੂਮੈਂਟ ਹੁੰਦੇ ਆ, ਜੇ ਤਹਿਸੀਲ ਆਫਿਸ ਜਾਂ ਸਬ ਰਜਿਸਟਰ ਦਫ਼ਤਰ ਜਾ ਕੇ ਅਸੀਂ ਰਜਿਸਟਰ ਕਰਵਾਉਂਦੇ ਹਾਂ, ਉਹਦੇ ਰਜਿਸਟਰਡ will ਦੇ ਇੱਕ ਫਾਇਦੇ ਨੇ ਕਿ ਜਿਹੜੇ will registered ਹੋ ਜਾਂਦੀ ਆ, ਜਿਨ ਆਦਮੀ ਦੀ ਮੌਤ ਤੋਂ ਬਾਅਦ, ਉਸ ਵਿਅਕਤੀ ਦੀ ਮੌਤ ਤੋਂ ਬਾਅਦ ਉਸ ਰਜਿਸਟਰਡ will ਦੇ ਬੇਸ ਦੇ ਉੱਪਰ ਹੀ ਵਾਰਸਾਂ ਦੇ ਨਾਂ ਉਹ ਚੜ੍ਹ ਜਾਂਦੇ ਆ, ਇੰਤਕਾਲ ਚੜ੍ਹ ਜਾਂਦਾ ਅਤੇ ਵਾਰਸ ਜਿਹੜੇ ਨੇ ਮਾਲਕ ਬਣ ਜਾਂਦੇ ਹਨ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਜਿਹੜੀ ਇਹ ਰਜਿਸਟਰ ਕਰਾਈ ਜਾਂਦੀ ਹੈ ਵਿਲ, ਤਾਂ ਉਸ ਤੋਂ ਬਾਅਦ ਜਿਹੜੇ ਹੈ ਕਿ ਤਹਿਸੀਲ ਦੇ ਵਿੱਚ ਜਾ ਕੇ ਹੁੰਦੀ ਹੈ, ਜੇ ਕਿਸੇ ਵਿਅਕਤੀ ਦੀ ਮੌਤ ਹੋ ਜਾਵੇ ਤਾਂ ਫਿਰ ਉਸ ਹਿਸਾਬ ਨਾਲ ਜਿਹੜੇ ਅੱਗੇ ਵਾਰਸ ਉਹ ਚੜ੍ਹ ਜਾਂਦੇ ਹਨ।
ਬਣ ਜਾਂਦੇ, ਚੜ੍ਹ
ਕਈ ਵਾਰ ਅਸੀਂ ਬਹੁਤ ਸਾਰੀ ਵਾਰ ਇਹੋ ਜਿਹੇ ਹਾਲਾਤ ਦੇਖਦੇ ਹਾਂ ਜਿਨ੍ਹਾਂ ਹਾਲਾਤਾਂ ਦੇ ਵਿੱਚ ਜਿਹੜਾ ਬੰਦਾ ਹੁੰਦਾ ਹੈ ਉਹ ਆਪਣਾ ਹੀ ਜਿਹੜਾ ਬਹੁਤ ਜ਼ਿਆਦਾ ਬਿਮਾਰ ਹੁੰਦਾ ਹੈ ਜਾਂ ਡੈਥ ਬੈੱਡ ਦੇ ਉੱਤੇ ਹੁੰਦਾ ਹੈ, ਜਾਂ ਫਿਰ ਉਹ ਵਿਅਕਤੀ ਜਿਹੜਾ ਉਹ ਜੇਲ੍ਹ ਦੇ ਵਿੱਚ ਹੁੰਦਾ ਹੈ, ਜਾਂ ਫਿਰ ਜਿੱਦਾਂ ਸਾਡੇ ਫੌਜੀ ਭਾਈ ਹਨ ਜਾਂ ਕੋਈ ਬਾਰਡਰ ਦੇ ਉੱਤੇ ਜਾਂ ਕਿਤੇ ਹੈ, ਤਾਂ ਐਦਾਂ ਦੇ ਹਾਲਾਤਾਂ ਦੇ ਵਿੱਚ ਕੋਈ ਇਹੋ ਜਿਹਾ ਵਿਅਕਤੀ ਆਪਣੀ ਵਸੀਅਤ ਲਿਖਣਾ ਚਾਹੁੰਦਾ ਹੈ ਜਾਂ ਉਸ ਨੂੰ ਅਗਲੀ ਗੱਲ ਰਜਿਸਟਰ ਕਰਵਾਉਣਾ ਚਾਹੁੰਦਾ ਹੈ, ਤਾਂ ਉਹ ਕੀ ਕਰ ਸਕਦੇ ਹੈ?
ਜੀ ਜੀ ਸਰ। ਸਰ, ਜਿਹੜਾ ਬੰਦਾ ਹਸਪਤਾਲ ਵਿੱਚ ਦਾਖਲ ਹੈ, ਐਡਮਿਟ ਹੈ, ਬਿਮਾਰ ਹੈ ਬਹੁਤ ਜ਼ਿਆਦਾ, ਲੇਕਿਨ ਉਹ ਆਪਣੇ ਹੋਸ਼ੋ ਹਵਾਸ ਹੋਣਾ ਤਾਂ ਬਹੁਤ ਜ਼ਰੂਰੀ ਹੈ।
ਹਾਂਜੀ।
ਅਗਰ ਉਹ ਸੈਂਸਸ ਵਿੱਚ ਹੈਗਾ ਤੇ ਉਹ ਇੱਕ ਦਰਖਾਸਤ ਸਬ ਰਜਿਸਟਰ ਦਫ਼ਤਰ ਦੇ ਕੇ ਹਸਪਤਾਲ ਦੇ ਵਿੱਚ ਐਡਮਿਸ਼ਨ ਦੇ ਦੌਰਾਨ ਹੀ, ਇਲਾਜ ਦੇ ਦੌਰਾਨ ਹੀ ਆਪਣੀ will registered ਕਰਵਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਦੂਸਰੀ ਗੱਲ ਜਿਹੜੀ ਤੁਸੀਂ ਕਹੀ, ਕੋਈ ਬੰਦਾ ਅਗਰ ਜੇਲ੍ਹ 'ਚ ਵੀ ਹੈ, ਉਹ ਵੀ ਅਗਰ ਉਹ ਬਾਹਰ ਨਹੀਂ ਆ ਸਕਦਾ ਤਾਂ ਉਹ ਵੀ ਇੱਕ ਦਰਖਾਸਤ ਦੇ ਕੇ ਰਜਿਸਟਰ ਦੇ ਦਫ਼ਤਰ ਅਤੇ ਜਿਹੜੀ will registered ਕਰਵਾ ਸਕਦਾ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੀਸਰੀ ਗੱਲ ਤੁਸੀਂ ਕਹੀ ਹੈ ਫੌਜੀਆਂ ਬਾਰੇ, ਉਹਨੂੰ ਕਹਿੰਦੇ ਜੀ ਅਨਪ੍ਰਿਵਿਲੇਜਡ will. ਉਹ ਫੌਜੀ ਉੱਥੇ ਬਾਰਡਰ 'ਤੇ ਲਿਖੇ, ਬਾਰਡਰ 'ਤੇ ਹੋਏ ਜਾਂ ਕਿਤੇ ਵੀ ਹੋਏ, ਉਹ ਜੇ ਆਪ ਲਿਖ ਸਕਦਾ ਵਿਲ ਤਾਂ ਵੀ ਅੱਛੀ ਗੱਲ ਹੈ, ਜਾਂ ਕਿਸੇ ਕੋਲ ਵਿਲ ਲਿਖਵਾ ਕੇ ਉਹਦੇ ਬਗੈਰ ਵਿਟਨੈਸ ਦੇ ਵੀ ਉਹਦੀ ਜਿਹੜੀ ਵਿਲ ਉਹ ਮੰਨੀ ਜਾਂਦੀ ਹੈ, ਕਾਨੂੰਨ ਦੇ ਵਿੱਚ ਉਹਦੀ ਅਪਰੂਵਲ ਹੈਗੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇੱਕ ਆਮ ਧਾਰਨਾ ਸਾਡੇ ਸਮਾਜ ਦੇ ਵਿੱਚ ਇਹ ਹੈ ਕਿ ਜਿਹੜੀ ਰਜਿਸਟਰਡ will ਹੈ, ਉਹ ਇੱਕ ਵਾਰ ਜੋ ਲਿਖ ਦਿੱਤੀ ਤਾਂ ਉਹ ਪੱਕੀ ਹੋ ਗਈ ਜੀ, ਉਸ ਨੂੰ ਜਿਹੜਾ ਹੈਗਾ ਜੀ ਚੈਲੰਜ ਨਹੀਂ ਕੀਤਾ ਜਾ ਸਕਦਾ।
ਨਹੀਂ ਸਰ, ਇਹ ਗਲਤ ਧਾਰਨਾ ਹੈਗੀ ਹੈ। ਜਿਹੜੀ ਰਜਿਸਟਰਡ will ਦੇ ਵਿੱਚ ਜੋ ਅਧਿਕਾਰ ਉਹਨੇ ਦੂਸਰੇ ਆਪਣੇ ਵਾਰਸਾਂ ਨੂੰ ਦਿੱਤੇ ਹਨ, ਅਗਰ ਉਹ ਕਿਹਾ ਵੀ ਮੇਰਾ ਖਿਆਲ ਰੱਖੇਗਾ ਜਾਂ ਮੇਰੇ ਜਾਂ ਪ੍ਰੋਪਰਟੀ ਠੀਕ ਨਹੀਂ ਕਰਦਾ, ਤਾਂ ਉਹ ਜਿਹੜੀ ਵਿਲ ਹੈਗੀ ਹੈ ਉਹਨੂੰ ਜੀ ਸਰ ਉਹ ਕੈਂਸਲ ਵੀ ਕਰਵਾ ਸਕਦਾ ਅਤੇ ਨਵੀਂ will registered ਕਰਵਾ ਸਕਦਾ
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਕਈ ਵਾਰ ਅਸੀਂ ਇਹ ਦੇਖਦੇ ਹਾਂ ਕਿ ਜਿਹੜੀ ਵਸੀਅਤ ਹੁੰਦੀ ਹੈ, ਜਦ ਕੋਈ ਵਿਅਕਤੀ ਪੂਰਾ ਹੋ ਜਾਂਦਾ ਹੈ ਅਸੀਂ ਦੇਖਦੇ ਹਾਂ, ਤਾਂ ਉਸ ਤੋਂ ਬਾਅਦ ਜਿਹੜੀਆਂ ਇੱਕ, ਦੋ ਜਾਂ ਤਿੰਨ ਵਸੀਅਤਾਂ ਵੀ ਉਸ ਬੰਦੇ ਦੀਆਂ ਜਿਹੜੀਆਂ ਮਿਲ ਜਾਂਦੀਆਂ ਹਨ।
ਜੀ।
ਇਹੋ ਜਿਹੇ ਹਾਲਾਤ ਦੇ ਵਿੱਚ ਕਿਹੜੀ ਜਿਹੜੀ ਵਸੀਅਤ ਮੰਨੀ ਜਾਊਗੀ, ਜਾਂ ਜਿਹੜੀ ਸਭ ਤੋਂ ਪਹਿਲਾਂ ਹੋਈ ਸੀ ਜਾਂ ਸਭ ਤੋਂ ਅਖੀਰ ਦੇ ਵਿੱਚ ਹੋਈ ਸੀ ਜੀ?
ਸਰ, ਇਹਦੇ 'ਚ ਪਹਿਲਾਂ ਜਾਂ ਦੂਜੀ ਤੀਜੀ ਦੀ ਗੱਲ ਨਹੀਂ ਹੈ। ਜਿਹੜੀ ਵਸੀਅਤ ਵਿਦਆਊਟ ਸਸਪੀਸ਼ਨ ਹੈ ਉਹ ਮੰਨੀ ਜਾਏਗੀ।
ਹਾਂਜੀ। ਹਾਂਜੀ।
ਮੰਨ ਲਓ ਪਹਿਲਾਂ ਇੱਕ ਵਸੀਅਤ ਕੀਤੀ ਹੈ, ਦੂਜੀ ਵਸੀਅਤ ਇੱਕ ਹੋਰ ਆ ਗਈ ਹੈ, ਜਿਹੜੀ ਦੂਜੀ ਵਸੀਅਤ ਉਹ ਸਸਪੀਸ਼ਨ ਹੈ, ਸ਼ੱਕ ਦੇ ਆਧਾਰ 'ਤੇ, ਉਹ ਕੈਂਸਲ ਮੰਨੀ ਜਾਏਗੀ।
ਹਾਂਜੀ।
ਪਹਿਲੀ ਵੀ ਜਿਹੜੀ ਵਸੀਅਤ ਹੈ ਉਹ ਐਗਜ਼ਿਸਟ ਕੀਤੀ ਜਾਏ, ਮੰਨੀ ਜਾਏਗੀ। ਅਤੇ ਜੇਕਰ ਪਹਿਲੀ ਵਸੀਅਤ ਵੀ ਸਸਪੀਸ਼ਨ ਜਾਂਦੀ ਸੀ, ਫਿਰ ਦੂਜੀ ਜਾਂ ਤੀਜੀ ਜਿਹੜੀ ਠੀਕ ਹੋਈ ਉਹ ਮੰਨੀ ਜਾਏਗੀ।
ਠੀਕ ਹੈ ਜੀ। ਕਈ ਵਾਰ ਅਸੀਂ ਦੇਖਦੇ ਹਾਂ ਕਿ ਜਦ ਜਿਉਂਦੇ ਜੀ ਜਿਹੜੇ ਮਾਪੇ ਹੁੰਦੇ ਹਨ, ਉਹਨਾਂ ਨੂੰ ਲੱਗਦਾ ਹੈ ਕਿ ਮੈਨੂੰ ਜਿਹੜੀ ਆਪਣੀ ਜਾਇਦਾਦ ਹੈ ਮੈਂ ਆਪਣੇ ਬੱਚਿਆਂ ਦੇ ਨਾਂ 'ਤੇ ਕਰ ਦੇਵਾਂ ਜਾਂ ਕਿਸੇ ਵੀ ਆਪਣੇ ਹੋਰ ਜਿਹੜੇ ਵਾਰਸ ਦੇ ਨਾਂ ਦੇ ਉੱਤੇ ਮੈਂ ਆਪਣੀ ਜਾਇਦਾਦ ਕਰ ਦੇਵਾਂ। ਕੀ ਜਿਹੜੀ ਇਹ ਜਾਇਦਾਦ ਹੈ ਉਹ ਰਜਿਸਟਰੀ ਕਰਵਾ ਕੇ ਹੀ ਆਪਣੇ ਬੱਚਿਆਂ ਦੇ ਨਾਂ ਦੇ ਉੱਤੇ ਕਰ ਸਕਦੇ ਹਨ ਜਾਂ ਗਿਫਟ ਡੀਡ ਕਰ ਸਕਦੇ ਹਨ ਜਾਂ ਕੋਈ ਹੋਰ ਵੀ ਤੀਜਾ ਤਰੀਕਾ ਹੈ, ਉਹਦੇ ਬਾਰੇ ਦੱਸੋ ਜੀ।
ਸਰ, ਰਜਿਸਟਰ ਕਰਾ ਕੇ ਵੀ ਕਰ ਸਕਦੇ ਹਾਂ, ਗਿਫਟ ਡੀਡ ਵੀ ਦੇ ਸਕਦੇ ਹਾਂ। ਅਤੇ ਤੀਜਾ ਤਰੀਕਾ ਹੈਗਾ ਜੀ ਮਲਕੀਅਤਨਾਮੀ, ਜਿਹਨੂੰ ਕਹਿੰਦੇ ਤਬਦੀਲੀ ਮਲਕੀਅਤਨਾਮਾ, ਉਹ ਬਗੈਰ ਰਜਿਸਟਰੀ ਦੀ ਜਿਹੜੀ ਉਹਦੇ ਨਾਲ ਹੋ ਜਾਏਗੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਰਜਿਸਟਰੀ ਜਿਹੜੀ ਕਰਾ ਦਿੰਦੇ ਆਪਣੇ ਬੱਚਿਆਂ ਦੇ ਨਾਂ, ਉਹਨੂੰ ਕੈਂਸਲ ਕਰਾਉਣਾ ਬਹੁਤ ਔਖਾ। ਪਰ ਜਿਹੜੀ ਤਬਦੀਲੀ ਮਲਕੀਅਤਨਾਮਾ ਹੈਗੀ ਹੈ, ਇਹ ਅਗਰ ਬੱਚੇ ਤੁਹਾਡਾ ਖਿਆਲ ਨਹੀਂ ਕਰਦੇ ਜਾਂ ਜਿਸ ਆਸ਼ੇ ਨਾਲ ਤੁਸੀਂ ਉਹਨੂੰ ਦਿੱਤੀ ਸੀ ਉਹ ਆਸ਼ੇ 'ਤੇ ਪੂਰੇ ਨਹੀਂ ਉਤਰਦੇ, ਤਾਂ ਤੁਸੀਂ ਇਸ ਨੂੰ ਕੈਂਸਲ ਕਰਵਾ ਸਕਦੇ ਹੋ SDM ਦੇ ਦਫ਼ਤਰ ਜਾ ਕੇ ਦਰਖਾਸਤ ਦੇ ਕੇ ਪੇਰੈਂਟਲ ਮੇਨਟੇਨੈਂਸ ਐਕਟ ਦੇ ਅੰਦਰ, ਅਤੇ ਇਹ ਤੁਸੀਂ ਉਹਨੂੰ ਕੈਂਸਲ ਕਰਵਾ ਸਕਦੇ
ਠੀਕ ਹੈ ਜੀ। ਹਾਂਜੀ। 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 ਇਹ ਜਿੱਦਾਂ ਤੁਸੀਂ ਦੱਸਿਆ ਕਿ ਆਪਾਂ ਤਬਦੀਲ ਮਲਕੀਅਤ ਕਰਵਾ ਸਕਦੇ ਹਾਂ, ਤੁਸੀਂ ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਜੇ ਕੋਈ ਬਜ਼ੁਰਗ ਹੈ, ਉਹ ਤਬਦੀਲ ਮਲਕੀਅਤ ਆਪਣੀ ਉਹ ਕਰਵਾਉਣਾ ਚਾਹੁੰਦਾ ਹੈ ਆਪਣੇ ਬੱਚਿਆਂ ਦੇ ਨਾਂ 'ਤੇ, ਉਸ ਦਾ ਕੀ ਪ੍ਰੋਸੈਸ ਹੈ, ਕਿੱਥੇ ਦਰਖਾਸਤ ਦੇਣੀ ਪੈਂਦੀ ਹੈ, ਉਹਦੇ ਬਾਰੇ ਦੱਸੋ।
ਜੀ। ਸਰ, ਹਾਂਜੀ ਹਾਂਜੀ। ਉਹਦੇ ਸਰ ਤਹਿਸੀਲ ਆਫਿਸ ਜਾ ਕੇ ਤੁਸੀਂ ਕਾਨਗੋ ਆਫਿਸਰ ਨੂੰ ਜਾਂ ਪਟਵਾਰੀ ਨੂੰ ਇਹ ਦਰਖਾਸਤ ਦੇ ਸਕਦੇ ਹੋ ਕਿ ਮੈਂ ਇਸ ਪ੍ਰਾਪਰਟੀ ਦਾ ਮਾਲਕ ਹੈਗਾ ਅਤੇ ਮੈਂ ਆਪਣੀ ਤਬਦੀਲੀ ਮਲਕੀਅਤਨਾਮਾ ਇਸ ਬੱਚੇ ਦੇ ਨਾਂ ਜਾਂ ਜਿਸ ਵਿਅਕਤੀ ਦੇ ਨਾਂ ਕਰਾਉਣਾ ਚਾਹੁੰਦਾ, ਉਹ ਉੱਥੇ ਹੋ ਜਾਏਗੀ। ਉਹਦੀ ਕਾਸਟ ਵੀ ਬਹੁਤ ਘੱਟ ਲੱਗਦੀ ਹੈ, ਸਟੈਂਪ ਪੇਪਰ ਵੀ ਨਹੀਂ ਲੱਗਦੇ ਉਹਦੇ ਉੱਤੇ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਜੇ ਕਿਸੇ ਬਜ਼ੁਰਗ ਨੂੰ ਲੱਗੇ ਕਿ ਮੇਰੀ ਬੱਚੇ ਸੇਵਾ ਨਹੀਂ ਕਰ ਸਕਦੇ, ਤਾਂ ਉਹ ਜਿਹੜਾ ਤਬਦੀਲ ਮਲਕੀਅਤ ਹੋਈ ਹੈ ਉਸ ਨੂੰ ਜਿਹੜਾ ਹੈ ਕੈਂਸਲ ਕੀਤਾ ਜਾ ਸਕਦਾ ਹੈ, ਵਾਪਸ ਜਿਹੜੀ ਪ੍ਰਾਪਰਟੀ ਉਹ ਬਜ਼ੁਰਗਾਂ ਦੇ ਕੋਲ ਆ ਸਕਦੀ ਹੈ ਜੀ।
ਆ ਸਕਦੀ।
ਇਸ ਦੇ ਵਿੱਚ ਜਦ ਅਸੀਂ ਤਬਦੀਲ ਮਲਕੀਅਤ ਕਰਵਾਉਣੀ ਹੈ, ਉਦੋਂ ਹੀ ਇਸ ਗੱਲ ਦਾ ਖਿਆਲ ਰੱਖਿਆ ਜਾਂਦਾ ਹੈ ਕਿ ਕੁਛ ਇਹੋ ਜਿਹੀਆਂ ਗੱਲਾਂ ਲਿਖੀਆਂ ਜਾਂਦੀਆਂ ਹਨ ਕਿ ਜੇ ਕੱਲ੍ਹ ਨੂੰ ਬੱਚੇ ਸਾਡਾ ਖਿਆਲ ਰੱਖਣ ਤਾਂ ਅਸੀਂ ਵਾਪਸ ਲੈ ਸਕਦੇ ਹਾਂ ਪ੍ਰਾਪਰਟੀ, ਕਿ ਜਾਂ ਜਦ ਤੁਸੀਂ ਇੱਕ ਵਾਰ ਤਬਦੀਲ ਮਲਕੀਅਤ ਕਰ ਦਿੱਤੀ, ਉਸ ਤੋਂ ਬਾਅਦ ਤੁਹਾਨੂੰ ਲੱਗੇ ਤਾਂ ਫਿਰ ਤੁਸੀਂ ਜਾ ਕੇ ਆਪਣਾ ਕੇਸ ਲਾ ਸਕਦੇ।
ਸਰ, ਇਹਦੇ 'ਚ ਦੋਨੋਂ ਕੰਡੀਸ਼ਨ ਜਿਹੜੀਆਂ ਨੂੰ ਵੈਰੀ ਕਰਦੀਆਂ ਨੇ। ਅਗਰ ਤੁਸੀਂ ਪਹਿਲਾਂ ਉਹ 'ਚ ਲਿਖ ਦਿਓ ਕਿ ਮੈਂ ਇਸ ਆਸ ਨਾਲ ਕਰ ਰਿਹਾ ਕਿ ਮੇਰਾ ਧਿਆਨ ਰੱਖਣਗੇ, ਤਾਂ ਵੀ ਕੈਂਸਲ ਹੋ ਸਕਦੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ
ਜੇਕਰ ਬੱਚੇ ਪ੍ਰਾਪਰਟੀ ਲੈਣ ਦੇ ਬਾਅਦ ਜਿਹੜੇ ਵਾਅਦੇ ਕੀਤੇ ਪੂਰੇ ਨਹੀਂ ਕਰਦੇ ਜਾਂ ਤੁਹਾਡਾ ਧਿਆਨ ਨਹੀਂ ਰੱਖਦੇ, ਬਲਕਿ ਤੁਹਾਨੂੰ ਘਰੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਵੀ ਤੁਸੀਂ ਇਹਨੂੰ ਜਿਹੜਾ ਮਲਕੀਅਤਨਾਮਾ ਇਹਨੂੰ ਤੁਸੀਂ ਕੈਂਸਲ ਕਰਵਾ ਸਕਦੇ ਹੋ।
ਹਾਂਜੀ। ਠੀਕ ਹੈ ਜੀ, ਬਿਲਕੁਲ ਠੀਕ ਹੈ ਗੱਲ। ਤਾਂ ਇੱਕ ਹੋਰ ਗੱਲ ਹੈ ਕਿ ਜਦ ਤੁਸੀਂ ਤਬਦੀਲੀ ਮਲਕੀਅਤ ਕਰਵਾਉਣ ਜਾਣਾ ਹੈ, ਉਸ ਤੋਂ ਬਾਅਦ ਤੁਸੀਂ ਉਸ ਨੂੰ ਕੈਂਸਲ ਕਰਵਾਉਣ ਵੀ ਜਾਣਾ ਹੈ SDM ਸਾਹਿਬ ਕੋਲ, ਉਸ ਵੇਲੇ ਤੁਸੀਂ ਸਿੱਧਾ ਆਪ ਅਫਸਰਾਂ ਦੇ ਮੂਹਰੇ ਪੇਸ਼ ਹੋ ਕੇ ਜਿਹੜੀ ਆਪਣੀ ਦਰਖਾਸਤ ਦੇ ਸਕਦੇ ਹੋ ਕਿ ਵਕੀਲ ਸਾਹਿਬ ਨਾਲ ਲੈ ਕੇ ਜਾਣੇ, ਉਹਨਾਂ ਨੂੰ ਹਾਇਰ ਕਰਨਾ ਜ਼ਰੂਰੀ ਹੈ ਜੀ?
ਜੀ ਸਰ। ਨਹੀਂ, ਵਕੀਲ ਸਾਹਿਬ ਦੀ ਜ਼ਰੂਰਤ ਨਹੀਂ ਹੈ। ਤੁਸੀਂ ਉਹ 'ਚ ਸਿੱਧੇ ਜਾ ਕੇ ਦਰਖਾਸਤ ਦੇ ਕੇ ਆਪਣਾ ਕੰਮ ਆਪ ਕਰਵਾ ਸਕਦੇ ਹੋ, ਪਰ ਜੇ ਤੁਸੀਂ ਕਿਸੇ ਵਕੀਲ ਦੀ ਹੈਲਪ ਲਓਗੇ ਤਾਂ ਉਹ ਕੰਮ ਜਿਹੜਾ ਥੋੜ੍ਹੇ ਜਿਹੇ ਠੀਕ ਤਰੀਕੇ ਨਾਲ ਹੋ ਜਾਏਗਾ।
ਬਿਲਕੁਲ ਠੀਕ ਹੈ ਜੀ। ਹੁਣ ਆਪਾਂ ਸਿਲਸਿਲੇ ਨੂੰ ਹੋਰ ਅੱਗੇ ਵਧਾਉਂਦੇ ਹਾਂ ਕਿ ਇਹ ਤਾਂ ਸੀਗੀ ਗੱਲ ਜਿਹੜੀ ਵਸੀਅਤ ਤਾਈਂ।
ਜੀ
ਹੁਣ ਆਪਾਂ ਵਿਰਾਸਤ ਦੀ ਗੱਲ ਥੋੜ੍ਹੀ ਜਿਹੀ ਆਪਾਂ ਡਿਟੇਲ ਦੇ ਵਿੱਚ ਇਹ ਕਰਦੇ ਹਾਂ ਕਿ ਜਦ ਕੋਈ ਬਜ਼ੁਰਗ ਆਪਣਾ ਅਸੀਂ ਦੇਖਦੇ ਹਾਂ, ਖਾਸ ਤੌਰ 'ਤੇ ਮੇਲ ਜਿਹਨੂੰ ਆਪਾਂ ਕਹਿੰਦੇ ਹਾਂ, ਕਿ ਉਹ ਪੂਰੇ ਹੋ ਜਾਂਦੇ ਹਨ, ਤਾਂ ਉਹਨਾਂ ਤੋਂ ਬਾਅਦ ਜਿਹੜੀ ਉਹ ਵਿਰਾਸਤ ਹੈ ਜ਼ਮੀਨ ਦੀ ਜਾਂ ਉਹਨਾਂ ਦੀ ਜਾਇਦਾਦ ਦੀ, ਉਹ ਕਿੱਦਾਂ ਅੱਗੇ ਚੜ੍ਹਨੀ ਹਨ, ਉਹਨਾਂ ਦੇ ਕੌਣ ਕੌਣ ਵਾਰਸ ਹੋ ਸਕਦੇ ਹਨ, ਉਹਦੇ ਬਾਰੇ ਦੱਸੋ ਜੀ।
ਜੀ ਸਰ, ਇੱਕ ਤਾਂ ਹੈਗਾ ਕਿ ਜੋ ਆਪਣੀ ਜਿਉਂਦੇ ਜੇ ਕੋਈ ਵਸੀਅਤ ਕਰ ਜਾਂਦੇ ਨੇ, ਉਹ ਤਾਂ ਅਸੀਂ ਪਹਿਲਾਂ ਗੱਲ ਕੀਤੀ ਹੈ।
ਹਾਂਜੀ,
ਅਤੇ ਜੇਕਰ ਉਹ ਵਸੀਅਤ ਨਹੀਂ ਕਰਦੇ ਤਾਂ ਜਿਹੜੇ ਫਸਟ ਕਲਾਸ ਹੈਗੇ ਨੇ ਲੀਗਲ ਹੇਅਰ, ਅਤੇ ਉਹਨਾਂ ਦੇ ਬਾਅਦ ਸੈਕਿੰਡ ਕਲਾਸ ਲੀਗਲ ਹੇਅਰ, ਉਹਨਾਂ ਦੇ ਨਾਂ ਉਹ ਜ਼ਮੀਨ ਚੜ੍ਹ ਜਾਂਦੀ ਹੈ, ਵਿਰਾਸਤ ਉਹਨਾਂ ਦੇ ਨਾਂ ਚੜ੍ਹ ਜਾਂਦੀ ਹੈ ਸਰ।
ਠੀਕ ਹੈ ਜੀ। ਤੁਸੀਂ ਕਿਹਾ ਜੀ ਕਲਾਸ 1 ਲੀਗਲ ਹੇਅਰ ਤਾਂ ਕਲਾਸ 2 ਲੀਗਲ ਹੇਅਰ, ਇਹਦੇ ਬਾਰੇ ਥੋੜ੍ਹਾ ਜਿਹਾ ਵਿਸਥਾਰ ਦੇ ਵਿੱਚ ਦੱਸੋ ਕਿ ਕਿਸੇ ਵੀ ਮੇਲ ਜਿਹੜਾ ਕੋਈ ਮਰਦ ਜਿਹੜਾ ਪੂਰਾ ਹੋਇਆ ਹੈ, ਉਹਦੇ ਕਲਾਸ 1 ਲੀਗਲ ਹੇਅਰ ਕੌਣ ਹੁੰਦੇ ਹਨ, ਕਲਾਸ 2 ਕੌਣ ਹੁੰਦੇ ਹਨ?
ਜੀ ਸਰ। ਹਾਂਜੀ ਸਰ, ਉਹਦੇ ਪੁੱਤਰ, ਪੁੱਤਰੀਆਂ, ਪੁੱਤਰੀ ਅਤੇ ਪਤਨੀ, ਫਿਰ ਉਹਨਾਂ ਦੇ pre deceased son of the daughter, pre deceased son of the son ਦੇ ਜਿਹੜੇ ਆ ਜਾਂਦੇ ਨੇ ਬੱਚੇ, ਗ੍ਰੈਂਡ ਚਿਲਡਰਨ ਵਗੈਰਾ ਉਹਨਾਂ 'ਚ ਆ ਜਾਂਦੇ ਹੈਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਸੈਕਿੰਡ ਜਿਹੜੇ ਹੈਗੇ ਨੇ ਉਹਦੇ ਵਿੱਚ ਸਰ ਉਹਦੇ ਬ੍ਰਦਰ ਅਤੇ ਉਹਦੇ ਸਿਸਟਰ ਵਗੈਰਾ ਆ ਜਾਂਦੇ ਨੇ, ਉਹ ਉਹਦੇ ਸੈਕਿੰਡ 'ਚ ਆ ਜਾਂਦੇ ਨੇ, ਉਹਦੇ ਸੈਕਿੰਡ ਐਗਨੇਟ 'ਚ ਆ ਜਾਂਦੇ ਸਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤਾਂ ਇਹ ਤੋਂ ਅਗਲੀ ਗੱਲ ਕਰਾਂਗੇ ਆਪਣੀਆਂ ਭੈਣਾਂ ਬਾਰੇ ਅਸੀਂ। ਜੇ ਕੋਈ ਲੇਡੀ ਜਿਹੜੀ ਉਹ ਪੂਰੀ ਹੋ ਜਾਂਦੇ ਹਨ, ਉਹਨਾਂ ਦੀ ਜਿਹੜੀ ਜ਼ਮੀਨ ਹੈ ਜਾਂ ਉਹਨਾਂ ਦੀ ਜਿਹੜੀ ਵਿਰਾਸਤ ਹੈ ਉਹ ਕਿਸ ਤਰੀਕੇ ਨਾਲ ਚੜ੍ਹਦੀ ਹੈ ਅੱਗੇ, ਉਹਦੇ ਬਾਰੇ ਦੱਸੋ ਜੀ।
ਜੀ ਸਰ। ਸਰ, ਜੇ ਕਿਸੇ ਇਸਤਰੀ ਦੀ ਮੌਤ ਹੋ ਜਾਂਦੀ ਹੈ ਅਤੇ ਉਹਨੇ ਵਸੀਅਤ ਨਹੀਂ ਕੀਤੀ ਹੈਗੀ, ਤਾਂ ਉਹਦੇ ਵਿੱਚ ਸਰ ਤਿੰਨ ਪ੍ਰੋਵੀਜ਼ਨ ਹੈਗੇ ਨੇ।
ਹਾਂਜੀ ਹਾਂਜੀ।
ਇੱਕ ਜਿਹੜੀ ਪਹਿਲਾ ਹੈ ਕਿ ਜਿਹੜੀ ਇਹ ਪ੍ਰਾਪਰਟੀ ਕਿੱਥੋਂ ਆਈ ਹੈ, ਕੋਈ ਪੇਕਿਆਂ ਵੱਲੋਂ ਆਈ ਹੈ, ਉਹਨਾਂ ਨੂੰ ਗਿਫਟ ਦਿੱਤਾ ਸੀ ਪੇਕਿਆਂ ਨੇ, ਜਾਂ ਇਹ ਪ੍ਰਾਪਰਟੀ ਸਹੁਰਿਆਂ ਵੱਲੋਂ ਆਈ ਹੈ, ਅਤੇ ਜਾਂ ਫਿਰ ਤੀਜਾ ਸੂਝਿਆ ਕਿ ਇਹ ਦੋਨਾਂ ਤੋਂ ਨਹੀਂ, ਕਿਸੇ ਤੀਸਰੇ ਸੋਰਸ ਤੋਂ ਆਈ ਹੈ।
ਠੀਕ ਹੈ ਜੀ। ਹਾਂਜੀ ਹਾਂਜੀ
ਅਤੇ ਜੇ ਅਸੀਂ ਪਹਿਲੇ ਸੋਰਸ ਦੀ ਗੱਲ ਕਰੀਏ ਕਿ ਜੇ ਉਹਨੇ ਵਸੀਅਤ ਨਹੀਂ ਕੀਤੀ ਅਤੇ ਉਹਨਾਂ ਦਾ ਕੋਈ ਬੱਚਾ ਵਗੈਰਾ ਵਰੀ ਨਹੀਂ ਹੈ ਤਾਂ ਉਹਨਾਂ ਦੀ ਮੌਤ ਹੋ ਗਈ ਹੈ, ਤਾਂ ਫਿਰ ਉਹ ਜਿਹੜੀ ਪ੍ਰਾਪਰਟੀ, ਜੇ ਉਹਨਾਂ ਦਾ ਬੱਚਾ ਹੋਏਗਾ ਫਿਰ ਤਾਂ ਪ੍ਰਾਪਰਟੀ ਉਹ ਬੱਚਿਆਂ ਦੇ ਕੋਲ ਚਲੀ ਜਾਏਗੀ, ਉਹ ਪੁੱਤਰ ਕੋਲ ਚਲੀ ਜਾਏਗੀ, ਪੁੱਤਰੀ ਕੋਲ ਚਲੀ ਜਾਏਗੀ, ਪਰ ਪਤੀ ਕੋਲ ਉਹਦੇ 'ਚ ਵਾਰਸ ਨਹੀਂ ਬਣਦਾ ਜਿਹੜੀ ਪ੍ਰਾਪਰਟੀ ਪੇਕੇ ਵੱਲੋਂ ਆਈ ਹੋਏ।
ਹਾਂਜੀ। ਠੀਕ ਹੈ ਜੀ।
ਪਰ ਜੇ ਉਹਨਾਂ ਦਾ ਕੋਈ ਬੱਚਾ ਵੀ ਨਹੀਂ ਹੈ ਤਾਂ ਫਿਰ ਇਹ ਪ੍ਰਾਪਰਟੀ ਜਿਹੜੀ ਔਰਤ ਹੈ ਉਸਦੇ ਮਾਤਾ ਪਿਤਾ ਦੇ ਕੋਲ ਜਾਏਗੀ, ਉਹ ਉਹਦੇ ਵਾਰਸ ਬਣ ਜਾਣਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਕਈ ਵਾਰ ਅਸੀਂ ਇਹ ਦੇਖਦੇ ਹਾਂ ਕਿ ਕੋਈ ਵੀ ਸਰਕਾਰ ਨੇ ਇਸ ਗੱਲ ਦਾ ਤਾਂ ਜਿਹੜਾ ਯਕੀਨੀ ਬਣਾਇਆ ਹੋਇਆ ਹੈ ਕਿ ਜਦ ਵੀ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਸਮਾਜ ਦੇ ਵਿੱਚ, ਤਾਂ ਉਹਦੇ ਜਿਹੜੇ ਕਲਾਸ 1, ਕਲਾਸ 2, ਕਲਾਸ 3 ਇੱਦਾਂ ਲੀਗਲ ਹਾਇਰ ਬਣੇ ਹੋਏ ਹਨ, ਵਾਰਸ ਬਣੇ ਹੋਏ ਹਨ ਕਿ ਕਿਸੇ ਨਾ ਕਿਸੇ, ਸਭ ਤੋਂ ਪਹਿਲੇ ਤਾਂ ਹੁੰਦਾ ਹੈ ਕਿ ਜਿਹੜੇ ਆਪਣਾ ਪਰਿਵਾਰ ਹੈ ਉਸ ਕੋਲ ਹੀ ਜਾਵੇ, ਉਸ ਤੋਂ ਬਾਅਦ ਨਹੀਂ ਤਾਂ ਉਹਨਾਂ ਦੇ ਭੈਣਾਂ ਭਰਾਵਾਂ ਕੋਲ ਜਾਵੇ, ਜਾਂ ਤੀਜਾ ਰੱਖਿਆ ਹੁੰਦਾ ਗਾਂਹ ਉਹਨਾਂ ਦੇ ਜਿਹੜੇ ਭੈਣ ਭਰਾ ਹਨ।
ਜੀ ਸਰ, ਉਸ ਕੋਲ
ਪਰ ਇਹ ਕਈ ਵਾਰ ਅਸੀਂ ਆਹ ਦੇਖਦੇ ਹਾਂ ਕਿ ਜਦ ਕੋਈ ਵਿਅਕਤੀ ਸਮਾਜ ਦੇ ਵਿੱਚ ਜਿਹੜਾ ਆਪਣਾ ਚਲਾਣਾ ਕਰ ਜਾਂਦਾ ਹੈ ਜਾਂ ਉਹ ਸਵਰਗਵਾਸੀ ਹੋ ਜਾਂਦੇ ਹਨ, ਤਾਂ ਉਹਨਾਂ ਦਾ ਕੋਈ ਵੀ ਅੱਗੇ ਪਿੱਛੇ ਜਿਹੜਾ ਰਿਸ਼ਤੇਦਾਰ ਨਹੀਂ ਹੁੰਦਾ।
ਜੀ।
ਤਾਂ ਇਹੋ ਜਿਹੇ ਜਦ ਵਿਅਕਤੀ ਜਿਹੜੇ ਪੂਰੇ ਹੋ ਜਾਂਦੇ ਹਨ, ਉਹਨਾਂ ਦੀ ਜਾਇਦਾਦ ਦਾ ਕੀ ਹੁੰਦਾ ਹੈ ਜੀ?
ਸਰ, ਜਿਸ ਵਿਅਕਤੀ ਦਾ ਕੋਈ ਵਾਰਸ ਨਾ ਹੋਏ ਨੰਬਰ 1 ਸ਼੍ਰੇਣੀ ਜਾਂ 2 ਸ਼੍ਰੇਣੀ ਦੇ ਵਿੱਚ, ਉਹ ਫਿਰ ਜਿਹੜੀ ਵਿਰਾਸਤ ਹੈਗੀ ਹੈ, ਜਿਹੜੀ ਜਾਇਦਾਦ ਹੈਗੀ, ਉਹ ਸਰਕਾਰ ਕੋਲ ਚਲ ਜਾਂਦੀ ਹੈ।
ਹਾਂਜੀ,
ਫਿਰ ਸਰਕਾਰ ਆਪਣੇ ਹਿਸਾਬ ਨਾਲ ਉਹਨੂੰ ਇਸਤੇਮਾਲ ਕਰਦੀ
ਠੀਕ ਹੈ ਜੀ। ਇੱਕ ਇਹਦੇ ਵਿੱਚੋਂ ਇੱਕ ਹੋਰ ਬੜਾ ਅਹਿਮ ਸਵਾਲ ਹੁਣ ਬਣ ਜਾਂਦਾ ਹੈ ਕਿ ਕਈ ਵਾਰ ਅਸੀਂ ਇਹੋ ਜਿਹੇ ਹਾਲਾਤ ਦੇਖਦੇ ਹਨ ਕਿ ਕੋਈ ਇੱਕ ਬੰਦਾ ਜਿਹੜਾ ਉਹ ਪੂਰਾ ਹੋ ਜਾਂਦਾ ਹੈ।
ਹੈ। ਜੀ,
ਜਦ ਪੂਰਾ ਹੋ ਜਾਂਦਾ ਹੈ ਤਾਂ ਉਸਦੇ ਜਿਹੜੇ ਬੱਚੇ ਹੁੰਦੇ ਹਨ ਉਹ ਅੱਗੇ ਨਾਬਾਲਗ ਹੁੰਦੇ ਹਨ।
ਠੀਕ ਹੈ
ਜਦ ਫਿਰ ਜਿਹੜੀ ਵਿਰਾਸਤ ਨਾਬਾਲਗ ਦੇ ਨਾਂ 'ਤੇ ਉੱਤੇ ਆਉਣੀ ਹੈ ਜਾਇਦਾਦ, ਤਾਂ ਉਸ ਦੀ ਦੇਖਭਾਲ ਕੌਣ ਕਰ ਸਕਦਾ ਹੈ? ਕੀ ਨਾਬਾਲਗ ਉਸ ਵਿਰਾਸਤ 'ਚ ਆਈ ਹੋਈ ਜਿਹੜੀ ਜਾਇਦਾਦ ਨੂੰ ਵੇਚ ਸਕਦਾ ਹੈ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਸਰ। ਨਾਬਾਲਗ ਜਿਹੜਾ ਬੱਚਾ ਉਹ ਵਿਰਾਸਤ ਵੇਚ ਨਹੀਂ ਸਕਦਾ ਹੈਗਾ, ਲੇਕਿਨ ਜਿਹੜੀ ਵਿਰਾਸਤ ਦੇ ਆਧਾਰ ਦੇ ਉੱਪਰ ਅਦਾਲਤ ਵਿੱਚ ਜਾ ਕੇ ਕੋਈ ਐਡਮਿਨਿਸਟ੍ਰੇਟਰ ਜਾਂ ਟੈਸਟਰ ਜਿਹੜਾ ਟਰਸਟੀ ਅੱਗੇ ਅਪੁਆਇੰਟ ਕੀਤਾ ਜਾ ਸਕਦਾ।
ਠੀਕ ਹੈ ਜੀ। ਹਾਂਜੀ,
ਜਦ ਤੱਕ ਬੱਚੇ ਮੇਜਰ ਨਹੀਂ ਹੋ ਜਾਂਦੇ, 18 ਸਾਲ ਦੇ ਉੱਪਰ ਨਹੀਂ ਹੋ ਜਾਂਦੇ, ਉਹ ਉਹਨਾਂ ਦਾ ਖਿਆਲ ਰੱਖੇਗਾ ਪ੍ਰਾਪਰਟੀ ਵਾਸਤੇ, ਸਿਰਫ ਉਹਨਾਂ ਦੀ ਦੇਖਭਾਲ ਕਰਨ ਵਾਸਤੇ, ਪਰ ਪ੍ਰਾਪਰਟੀ ਵੇਚ ਨਹੀਂ ਸਕੇਗਾ। ਵੇਚਣ ਦੇ ਅਸਲੀ ਮਾਲਕ ਬੱਚੇ ਹੀ ਨੇ। ਜਦੋਂ 18 ਸਾਲ ਦੇ ਹੋ ਜਾਣਗੇ, ਉਹਦੇ ਬਾਅਦ ਉਹ ਵੇਚ ਸਕਣਗੇ।
ਠੀਕ ਹੈ ਜੀ। ਇਹ ਤੁਸੀਂ ਬੜੇ ਸੁਚੱਜੇ ਤਰੀਕੇ ਨਾਲ ਦੱਸਿਆ ਕਿ ਜਦ ਕਿਸੇ ਨਾਬਾਲਗ ਬੱਚੇ ਨੂੰ ਜਿਹੜੀ ਹੈ ਉਹ ਜਾਇਦਾਦ ਆ ਜਾਂਦੀ ਹੈ ਤਾਂ ਜਦ ਤੱਕ ਉਹ 18 ਸਾਲ ਦਾ ਹੋ ਨਹੀਂ ਜਾਂਦਾ, ਉਹ ਜਾਇਦਾਦ ਨੂੰ ਵੇਚ ਨਹੀਂ ਸਕਦੇ। ਤਾਂ ਇੱਕ ਕੋਰਟ ਵੱਲੋਂ ਜਿਹੜਾ ਹੈਗਾ ਉਹ ਗਾਰਡੀਅਨ ਅਪੁਆਇੰਟ ਕਰ ਦਿੱਤਾ ਜਾਏਗਾ ਜਿਹੜਾ ਉਸ ਦੀ ਪ੍ਰੋਪਰਟੀ ਜਿਹੜੀ ਉਹ ਦੇਖ ਰੇਖ।
ਗਾਰਡੀਅਨ ਅਪੁਆਇੰਟ ਕੀਤਾ ਜਾਏਗਾ ਜਾਂ ਉਹਨੂੰ ਐਡਮਿਨਿਸਟ੍ਰੇਟਰ ਹੀ ਕਹਿੰਦੇ ਨੇ ਅਪੁਆਇੰਟ ਕਰਨਾ
ਹਾਂਜੀ ਹਾਂਜੀ ਹਾਂਜੀ। ਇਹ ਪਰ ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਹਨ ਕਿ ਜਿਹੜੀ ਜਾਇਦਾਦ ਨੂੰ ਵੇਚਣਾ ਮਜਬੂਰੀ ਬਣ ਜਾਂਦੀ ਹੈ ਨਾਬਾਲਗ ਬੱਚੇ ਦੀ ਨੂੰ। ਤਾਂ ਉਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਗਾਰਡੀਅਨ ਅਪੁਆਇੰਟ ਕੀਤਾ ਹੈ ਜਾਂ ਐਡਮਿਨਿਸਟ੍ਰੇਟਰ ਜਿਹੜਾ ਅਪੁਆਇੰਟ ਕੀਤਾ ਹੋਇਆ ਹੈ ਕੋਰਟ ਵੱਲੋਂ, ਕੀ ਉਹ ਵਿਅਕਤੀ ਜਿਹੜਾ ਹੈਗਾ ਆ ਉਹ ਪ੍ਰੋਪਰਟੀ ਨੂੰ ਵੇਚ ਸਕਦਾ ਹੈ?
ਜੀ। ਸਰ, ਉਹ ਪ੍ਰਾਪਰਟੀ ਵੇਚ ਸਕਦਾ only for the benefit of the minor, ਹੋਰ ਕਿਸੇ ਪਰਪਜ਼ ਵਾਸਤੇ ਉਹ ਨਹੀਂ ਵੇਚ ਸਕਦਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਬੱਚੇ ਦੀ ਭਲਾਈ ਵਾਸਤੇ ਉਹ ਵੇਚ ਸਕਦਾ, ਉਹਦੀ ਐਜੂਕੇਸ਼ਨ ਹੈ ਜਾਂ ਉਹਦੀ ਕੋਈ ਮੈਡੀਕਲ ਪ੍ਰੋਬਲਮ ਹੈਗੀ ਜਾਂ ਉਹਨੂੰ ਹੋਰ ਕੋਈ ਪੈਸੇ ਦੀ ਲੋੜ ਹੈ, ਸਿਰਫ ਬੱਚੇ ਦੀ ਭਲਾਈ ਵਾਸਤੇ ਵੇਚ ਸਕਦਾ, ਅਦਰਵਾਈਜ਼ ਉਹਦਾ ਨਹੀਂ ਵੇਚ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਇੱਕ ਕਿਹਾ ਕਿ ਬੱਚੇ ਦੀ ਭਲਾਈ ਵਾਸਤੇ ਜਿਹੜੀ ਉਹ ਜਾਇਦਾਦ ਉਹ ਵੇਚੀ ਜਾ ਸਕਦੀ ਹੈ। ਇਸ ਗੱਲ ਨੂੰ ਕਿੱਦਾਂ ਯਕੀਨੀ ਬਣਾਇਆ ਜਾਂਦਾ ਹੈ ਕਿ ਜਿਹੜੀ ਬੱਚੇ ਦੀ ਭਲਾਈ ਕਿੱਦਾਂ ਹੈ, ਕਿ ਉਹ ਕੋਰਟ ਨੇ ਇਹ ਗੱਲ ਡਿਸਾਈਡ ਕਰਨੀ ਹੁੰਦੀ ਹੈ ਜਾਂ ਫਿਰ ਜਿਹੜਾ ਉਹ ਐਡਮਿਨਿਸਟ੍ਰੇਟਰ ਕੋਰਟ ਵੱਲੋਂ ਅਪੁਆਇੰਟ ਕੀਤਾ ਗਿਆ ਉਸ ਦਾ ਆਪਣਾ ਫੈਸਲਾ ਹੋ ਸਕਦਾ ਜੀ?
ਸਰ, ਜਦੋਂ ਕੋਰਟ ਉਹਨੂੰ ਅਪੁਆਇੰਟ ਕਰਦੀ ਹੈ ਐਡਮਿਨਿਸਟ੍ਰੇਟਰ ਨੂੰ, ਉਹਦੇ ਵਿੱਚ ਦੱਸਿਆ ਜਾਂਦਾ ਕਿ ਤੁਸੀਂ ਬੱਚੇ ਦੀ ਭਲਾਈ ਵਾਸਤੇ ਪੈਸੇ ਖਰਚ ਕਰ ਸਕਦੇ ਹੋ, ਲੇਕਿਨ ਐਡਮਿਨਿਸਟ੍ਰੇਟਰ ਨੂੰ ਉਹਦਾ ਰਿਕਾਰਡ ਮੇਨਟੇਨ ਕਰਨਾ ਪਏਗਾ ਵੀ ਕਿੱਥੇ ਪੈਸੇ ਖਰਚ ਕੀਤੇ ਨੇ, ਕਿਹਦੇ ਕੋਲ ਲਏ ਨੇ, ਕਿਹਨੂੰ ਦਿੱਤੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਗਰ ਉਹ ਮੇਨਟੇਨ ਨਹੀਂ ਕਰਦਾ ਤਾਂ ਬੱਚਾ ਵੱਡਾ ਹੋ ਕੇ ਉਹਦੀ ਰਿਕਵਰੀ ਵੀ ਪਾ ਸਕਦਾ।
ਬਿਲਕੁਲ ਠੀਕ ਹੈ ਜੀ।
ਹੋਰ ਆਪਾਂ ਹੁਣ ਅੱਗੇ ਇੱਕ ਹੋਰ ਗੱਲ ਕਰਾਂਗੇ, ਬੜੀ ਅਹਿਮ ਗੱਲ ਹੈ ਜੀ ਇਹ ਕਿ ਕਈ ਵਾਰ ਅਸੀਂ ਇਹ ਦੇਖਦੇ ਹਾਂ ਕਿ ਤੁਸੀਂ ਕਿਹਾ ਕਿ ਵਿਰਾਸਤ ਵਿੱਚ ਆ ਜਾਂਦੀ ਚੱਲ ਤੇ ਅਚਲ, ਠੀਕ ਹੈ ਜੀ।
ਚੱਲ
ਤਾਂ ਉਸ ਦੇ ਵਿੱਚ ਜਿਹੜੀ ਇੱਕ ਆ ਜਾਂਦੀ ਹੈ ਕਿ ਜਦ ਕੋਈ ਵਿਅਕਤੀ ਪੂਰਾ ਹੁੰਦਾ ਹੈ ਤਾਂ ਅਸੀਂ ਕਈ ਵਾਰ ਦੇਖਦੇ ਹਾਂ ਕਿ ਜਿਹੜਾ ਬੈਂਕਾਂ ਦੇ ਵਿੱਚ ਜਿਹੜੀ ਉਹ ਚੱਲ ਉਹਦੀ ਜਾਇਦਾਦ ਹੁੰਦੀ, ਕਹਿਣ ਦਾ ਭਾਵ ਉਹਨਾਂ ਦੇ ਲੋਕਰ ਹੁੰਦੇ ਹਨ ਜਾਂ ਫਿਰ ਉਹਨਾਂ ਦੇ ਜਿਹੜੇ ਪੈਸੇ ਹੁੰਦੇ ਹਨ ਜਾਂ FDRਾਂ ਜਿਹੜੀਆਂ ਉਹ ਬੈਂਕਾਂ ਦੇ ਵਿੱਚ ਪਈਆਂ ਹੁੰਦੀਆਂ ਹਨ।
ਜੀ।
ਤਾਂ ਜਦ ਉਹ ਕਿਸੇ ਨੇ ਉਸ ਨੂੰ ਕਲੇਮ ਕਰਨਾ ਹੈ ਤਾਂ ਉਹਨੂੰ ਕਿੱਦਾਂ ਕਲੇਮ ਕਰ ਸਕਦੇ? ਕੀ ਸਿਰਫ ਔਰ ਸਿਰਫ ਉਹ ਨੋਮਨੀ ਦੇ ਕੋਲ ਹੀ ਜਾਣੀ ਹੈ ਜਾਂ ਫਿਰ ਜਿਹੜੇ ਉਸਦੇ ਬਾਕੀ ਹੋਰ ਵਾਰਸ ਹਨ ਉਹਨੂੰ ਉਹ ਕਲੇਮ ਕਰ ਸਕਦੇ ਹਨ?
ਸਰ, ਇੱਦਾਂ ਕਿ ਜਿਸ ਅਕਾਊਂਟ ਦੇ ਵਿੱਚ ਨੋਮਨੀ ਹੈਗਾ ਤਾਂ ਉਹ ਨੋਮਨੀ ਜਿਹੜਾ ਉਹ ਬੈਂਕ ਕੋਲੋਂ ਪੈਸੇ ਲੈ ਸਕਦਾ ਹੈ, ਲੇਕਿਨ ਉਹ ਪੈਸੇ ਨੋਮਨੀ ਦੇ ਇਕੱਲੇ ਦੇ ਨਹੀਂ ਹੁੰਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
Nominee is claiming on behalf of other claimant also. ਜਿਹੜੇ ਲੀਗਲ ਏਅਰ ਸਾਰੇ ਹੈਗੇ, ਉਹਨਾਂ ਦੇ ਬਿਹਾਫ 'ਤੇ ਉਹ ਕਲੇਮ ਕਰਦਾ, ਬੈਂਕ 'ਚੋਂ ਪੈਸੇ ਕਢਾ ਕੇ ਫਿਰ ਉਹਨਾਂ ਨੂੰ ਪੈਸੇ ਉਹ ਦੇ ਦਿੰਦਾ।
ਠੀਕ ਹੈ ਜੀ।
ਅਤੇ ਜੇਕਰ ਕੋਈ ਨੋਮਨੀ ਨਹੀਂ ਹੈ ਤਾਂ ਫਿਰ ਸਕਸੈਸ਼ਨ ਐਕਟ ਦੇ ਅੰਡਰ ਸਕਸੈਸ਼ਨ ਸਰਟੀਫਿਕੇਟ ਲੈਣਾ ਪੈਂਦਾ, ਜਿਹੜਾ ਕੋਰਟ 'ਚ ਅਸੀਂ ਅਪਲਾਈ ਕਰਦੇ ਹਾਂ।
ਠੀਕ ਹੈ ਜੀ। ਹਾਂਜੀ।
ਫਿਰ ਸੋ ਕੋਰਟ ਸਾਨੂੰ ਉਹ ਸਕਸੈਸ਼ਨ ਸਰਟੀਫਿਕੇਟ ਦੇ ਦੇਗੀ। ਅੱਗੇ ਜਿਸ ਬੰਦੇ ਬੈਂਕ ਦੇ ਨਾਲ ਹੈ, ਬੈਂਕ ਨੂੰ ਕਹੇਗੀ ਕਿ ਇਹਨਾਂ ਦੇ ਪੈਸੇ ਤੋੜ ਕੇ ਇਹਨਾਂ ਦੇ ਵਾਰਸਾਂ ਨੂੰ ਦੇ ਦਿੱਤੇ ਜਾਣ। ਅਤੇ ਹੁਣ ਕਈ ਵਾਰੀ ਵਿੱਚ ਪੋਜੀਸ਼ਨ ਆਈ, ਤੁਸੀਂ ਗੱਲ ਕੀਤੀ ਲੋਕਰ ਦੀ, ਲੋਕਰ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਦੇ ਵਿੱਚ ਸਮਾਨ ਕਿੰਨਾ, ਅਤੇ ਫਿਰ ਇਹ ਸਕਸੈਸ਼ਨ ਵਿੱਚ ਕੀ ਲਿਖੀਏ।
ਹਾਂਜੀ। ਹਾਂਜੀ।
ਫਿਰ ਅਸੀਂ ਕੋਰਟ ਤੋਂ ਪਹਿਲਾਂ ਇਹ ਪਰਮਿਸ਼ਨ ਲੈਂਦੇ ਹਾਂ ਕਿ ਸਾਨੂੰ ਲਾਕਰ ਤੋੜਨ ਦੀ ਪਰਮਿਸ਼ਨ ਦਿੱਤੀ ਜਾਏ, ਬੈਂਕ ਨੂੰ ਡਾਇਰੈਕਸ਼ਨ ਦਿੱਤੀ ਜਾਏ ਕਿ ਲਾਕਰ ਤੋੜਿਆ ਜਾਏ, ਇਹ 'ਚ ਵੇਖਿਆ ਜਾਏ ਕੀ ਸਮਾਨ ਹੈਗਾ, ਉਹਦੀ ਡਿਟੇਲ ਬਣਾ ਕੇ ਫਿਰ ਦੁਬਾਰਾ ਇਹ ਕੋਰਟ ਵਿੱਚ ਆਉਂਦੇ ਜੀ, ਇਹ ਉਹ 'ਚ ਸਮਾਨ ਹੈਗਾ ਅਤੇ ਇਹਦੇ ਸਾਨੂੰ ਹੁਣ ਵਾਰਸ ਦੇ ਨਾਲ ਕਾਰ ਨੂੰ ਆਰਡਰ ਦਿੱਤੇ ਜਾਣ, ਅਤੇ ਉਹਦੇ ਮੁਤਾਬਕ ਹੀ ਅਸੀਂ ਫਿਰ ਕੋਰਟ ਫੀਸ ਵੀ ਕੋਰਟ 'ਤੇ ਲਗਾਉਂਦੇ।
ਠੀਕ ਹੈ ਜੀ, ਬਿਲਕੁਲ ਠੀਕ ਹੈ। ਠੀਕ ਹੈ ਜੀ। ਆਪਾਂ ਥੋੜ੍ਹੀ ਜਿਹੀ ਹੋਰ ਡਿਟੇਲ ਦੇ ਵਿੱਚ ਗੱਲ ਕਰਾਂਗੇ ਨੋਮਨੀ ਬਾਰੇ, ਕਿਉਂਕਿ ਇੱਕ ਆਮ ਸਮਾਜ ਦੇ ਵਿੱਚ ਸਾਡੇ ਇਹ ਸਾਰਿਆਂ ਨੂੰ ਇਹ ਧਾਰਨਾ ਬਣੀ ਹੋਈ ਹੈ ਕਿ ਨੋਮਨੀ ਦਾ ਮਤਲਬ ਇਹ ਹੈ ਕਿ ਜਦ ਉਹ ਕੋਈ ਬੰਦਾ ਪੂਰਾ ਹੋ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਸਾਰਾ ਕਰਤਾ ਧਰਤਾ ਉਹ ਨੋਮਨੀ ਹੋ ਗਿਆ, ਤਾਂ ਸਾਰੀ ਜਿਹੜੀ ਉਹ ਜਾਇਦਾਦ ਵੀ ਨੋਮਨੀ ਦੇ ਕੋਲ ਜਾਊਗੀ। ਕੀ ਨੋਮਨੀ ਦਾ ਸੱਚੀ ਮਤਲਬ ਇਹ ਹੈ ਕਿ ਜਾਂ ਫਿਰ ਜਿੱਦਾਂ ਤੁਸੀਂ ਦੱਸਿਆ ਕਿ nominee is just care taker, ਕਿ ਉਹਨੇ ਸਿਰਫ ਦੇਖਭਾਲ ਕਰਨੀ, ਉਹਦੇ ਬਾਰੇ ਥੋੜ੍ਹਾ ਜਿਹਾ ਨੋਮਨੀ ਕੀ ਕੀ ਕਰ ਸਕਦਾ ਹੈ ਜਾਂ ਉਸਦੇ ਕੀ ਰਾਈਟਸ ਆ, ਕੀ ਡਿਊਟੀਜ਼ ਆ, ਉਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਖੋਲ੍ਹ ਕੇ ਹੋਰ ਗੱਲ ਕਰਾਂਗੇ।
ਹਾਂਜੀ ਸਰ, ਨੋਮਨੀ ਦੀ ਰਾਈਟ ਇਹੀ ਹੈ ਸਰ ਕਿ ਉਹ ਆਪਣੇ ਜਿਹੜੇ ਦੂਜੇ ਕਲੇਮੈਂਟ ਹੈਗੇ ਨੇ, ਫਰਜ਼ ਕਰੋ ਅਸੀਂ ਚਾਰ ਭਰਾ ਹਾਂ, ਮੇਰੇ ਨਾਲ ਨੋਮਨੀ ਹੈ, ਮੈਂ ਨੋਮਨੀ ਹੈਗਾ, ਮੈਂ ਕੋਰਟ ਬੈਂਕ 'ਚੋਂ ਜਾ ਕੇ ਉਹ ਪੈਸੇ ਕਢਵਾ ਸਕਦਾ, ਲੇਕਿਨ ਉਹ ਪੈਸੇ ਮੇਰੇ ਇਕੱਲੇ ਦੇ ਨਹੀਂ ਹੈ ਸਰ, ਉਹ ਪੈਸੇ ਮੇਰੇ ਬਾਕੀ ਤਿੰਨਾਂ ਭਰਾਵਾਂ ਦੇ ਹੈਗੇ, ਅਤੇ ਮੇਰਾ ਫਰਜ਼ ਬਣਦਾ ਕਿ ਮੈਂ ਤਿੰਨਾਂ ਭਰਾਵਾਂ 'ਚ ਵੰਡਾਂ।
ਹਾਂਜੀ। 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 ਠੀਕ ਹੈ। ਠੀਕ ਹੈ ਜੀ।
ਅਗਰ ਮੈਂ ਨਹੀਂ ਵੰਡਦਾ ਤਾਂ ਤਿੰਨ ਭਰਾ ਮੇਰੇ ਕੋਲ ਕਲੇਮ ਕਰ ਸਕਦੇ ਨੇ, ਥਰੂ ਕੋਰਟ ਜਾ ਕੇ ਮੇਰੇ ਕੋਲ ਪੈਸੇ ਉਹ ਵਾਪਸ ਲੈ ਸਕਦੇ ਨੇ।
ਹਾਂਜੀ। ਠੀਕ ਹੈ ਜੀ, ਬਿਲਕੁਲ ਠੀਕ ਹੈ। ਇਸ ਤੋਂ ਅਗਲਾ ਇੱਕ ਹੋਰ ਸਵਾਲ ਹੈ ਕਿ ਕੋਈ ਇਹੋ ਜਿਹੀ ਲਿਮਿਟ ਵੀ ਬਣਾਈ ਗਈ ਹੈ ਕਿ ਸਪੋਜ਼ ਕਰੋ ਜੇ 5 ਲੱਖ ਰੁਪਈਆ ਤੁਹਾਡਾ ਜਮ੍ਹਾਂ ਹੈ ਬੈਂਕ ਦੇ ਵਿੱਚ, ਕਿ ਤੁਸੀਂ ਉਸ ਦੀ ਪਾਵਰ ਜਿਹੜਾ ਬੈਂਕ ਦੇ ਮੈਨੇਜਰ ਹਨ ਉਹਨਾਂ ਕੋਲ ਵੀ ਹੈਗੀ, ਬਿਨਾਂ ਸਕਸੈਸ਼ਨ ਸਰਟੀਫਿਕੇਟ ਤੋਂ ਵੀ ਉਹ ਤੁਹਾਨੂੰ ਉਹ ਪੈਸੇ ਦੇ ਸਕਦੇ, ਕਿ ਹਰ ਕੇਸ ਦੇ ਵਿੱਚ ਹੀ ਤੁਹਾਨੂੰ ਜਿਹੜਾ ਸਕਸੈਸ਼ਨ ਸਰਟੀਫਿਕੇਟ ਲੈਣਾ ਪਊਗਾ?
ਨਹੀਂ ਸਰ, ਹਰ ਕੇਸ ਵਿੱਚ ਸਕਸੈਸ਼ਨ ਦੀ ਲੋੜ ਨਹੀਂ ਪੈਂਦੀ। 5 ਲੱਖ ਤੋਂ 10 ਲੱਖ ਦੇ ਵਿੱਚ ਬੈਂਕ ਕੋਲ ਪਾਵਰ ਹੈਗੀ ਹੈ, ਉਹ ਤੇ ਮਤਲਬ ਕਿ ਡੈਥ ਸਰਟੀਫਿਕੇਟ ਲੈ ਕੇ ਅਤੇ ਲੀਗਲ ਹੇਅਰ ਜਿਹੜੇ ਸਰਟੀਫਿਕੇਟ ਲੈ ਕੇ ਉਹ ਕਲੇਮ ਜਿਹੜਾ ਉਹ ਵਾਰਸਾਂ ਦੇ ਨਾਲ ਸੈਟਲ ਕਰ ਸਕਦਾ ਹੈ, ਇਹ ਜ਼ਰੂਰੀ ਨਹੀਂ ਹੈ। ਹਾਂ, ਪਰ ਜੇ ਬੈਂਕ ਨੂੰ ਸ਼ੱਕ ਹੋਏ ਕਿ ਇਹਦੇ 'ਚ ਮੈਨੂੰ ਕੋਈ ਪ੍ਰੋਬਲਮ ਆ ਰਹੀ ਹੈ, ਜਿਹੜੇ ਲੀਗਲ ਵਾਰਸ ਦੇ ਹੋਰ ਵੀ ਹੈਗੇ ਨੇ ਜਾਂ ਜਿਹੜੇ ਬੰਦੇ ਮੇਰੇ ਕੋਲ ਆਏ ਕੁਝ ਗੱਲਾਂ ਛੁਪਾ ਰਹੇ ਨੇ, ਤਾਂ ਫਿਰ ਉਹ ਸਕਸੈਸ਼ਨ ਵਾਸਤੇ ਕਹਿ ਦਿੰਦੇ।
ਬਿਲਕੁਲ ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਕਿ ਬੈਂਕ ਦੇ ਵਿੱਚ ਜਿਹੜੇ ਕਿਸੇ ਜਿਹੜਾ ਇਨਸਾਨ ਨਾਲ ਜਿਹੜਾ ਉਹ ਸਵਰਗਵਾਸ ਹੋ ਗਏ, ਉਹਨਾਂ ਦੇ ਜਿਹੜੇ ਪੈਸੇ ਪਏ ਹਨ ਜਾਂ ਕੁਝ ਹੋਰ ਲੋਕਰ ਦੇ ਵਿੱਚ ਪਿਆ, ਉਹਦੇ ਬਾਰੇ।
ਜੀ।
ਹੁਣ ਆਪਾਂ ਇੱਕ ਇਹ ਤੋਂ ਅਗਲੀ ਗੱਲ ਕਰਾਂਗੇ ਕਿ ਅਸੀਂ ਇਹ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜਾ ਜ਼ਮਾਨਾ ਹੈ ਉਸ ਦੇ ਵਿੱਚ ਹਰ ਕੋਈ ਜਿਹੜਾ ਹੈ ਕਿਸੇ ਨਾ ਕਿਸੇ ਤਰੀਕੇ ਦਾ ਕਿਸੇ ਨੇ ਲੋਨ ਲਿਆ ਹੁੰਦਾ ਹੈ।
ਕਿਸੇ ਨੇ ਬੱਚਿਆਂ ਦੀ ਪੜ੍ਹਾਈ ਦੇ ਲਈ ਲੋਨ ਲਿਆ ਹੁੰਦਾ ਹੈ ਜਾਂ ਕਿਸੇ ਨੇ ਵਪਾਰ ਦੇ ਲਈ ਆਪਣਾ ਜਿਹੜਾ ਲੋਨ ਲਿਆ ਹੁੰਦਾ ਹੈ।
ਜੀ
ਜਦ ਕੋਈ ਇਹੋ ਜਿਹਾ ਇਨਸਾਨ ਪੂਰਾ ਹੋ ਜਾਂਦਾ ਹੈ ਜਿਸ ਨੇ ਆਪਣਾ ਕਿਤੋਂ ਨਾ ਕਿਤੋਂ ਲੋਨ ਲਿਆ ਹੋਵੇ, ਕੀ ਉਸ ਦਾ ਜਿਹੜਾ ਲੋਨ ਹੈ ਉਹ ਫਿਰ ਉਸ ਦੇ ਨਾਲ ਖਤਮ ਹੋ ਜਾਂਦਾ ਹੈ ਜਾਂ ਫਿਰ ਉਸ ਦੇ ਅਗਾਂਹ ਜਿਹੜੇ ਵਾਰਸਾਂ ਨੂੰ ਉਸ ਦੀ ਜਾਇਦਾਦ ਜਾਣੀ ਹੁੰਦੀ ਹੈ ਉਹਨਾਂ ਦੀ ਉਹ ਲਾਇਬਿਲਟੀ ਬਣ ਜਾਂਦੀ ਹੈ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਸਰ, ਜਿਹੜਾ ਤੁਹਾਡਾ ਪਹਿਲਾ ਸਵਾਲ ਸੀ ਵਿਰਾਸਤ ਬਾਰੇ, ਉਹਦੀ ਹੁਣ ਲਿੰਕ ਕਰਾਂਗੇ ਕਿ ਜਿਸ ਲਈ ਕੋਈ ਬੰਦੇ ਦੀ ਮੌਤ ਹੋ ਜਾਂਦੀ ਤੇ ਉਹਦਾ ਬੈਂਕ ਦੇ ਵਿੱਚ ਲੋਨ ਹੈਗਾ, ਹੋਰ ਵੀ ਐਸੈਟ ਹੈਗੇ ਨੇ।
ਹਾਂਜੀ ਹਾਂਜੀ,
ਸਰ, ਜਿਸ ਬੰਦੇ ਕੋਲ ਉਹ ਜਿਹੜੇ ਐਸੈਟ ਜਾਣਗੇ, ਇਹ ਉਹਦੀ ਲਾਇਬਿਲਿਟੀ ਵੀ ਉਹਨੇ ਟੇਕ ਓਵਰ ਕਰਨੀ ਹੈ। ਇਕੱਲੇ ਐਸੈਟ ਨਹੀਂ ਲੈਣੇ, ਇਕੱਲੀ ਜਾਇਦਾਦ ਨਹੀਂ ਲੈਣੀ, ਜਿਹੜੀ ਦੇਣਦਾਰੀ ਨੇ ਉਹ ਵੀ ਉਹਨੇ ਲੈਣੀਆਂ ਨੇ। ਇਸ ਕਰਕੇ ਜਿਹੜੀਆਂ ਦੇਣਦਾਰੀਆਂ ਹੋਣਗੀਆਂ, ਜਿਹੜਾ ਬੰਦਾ ਜਾਇਦਾਦ ਲਏਗਾ ਉਹ ਦੇਣਦਾਰੀਆਂ ਵੀ ਦੇਵੇਗਾ। ਇਹ ਲੀਗਲ ਪੁਆਇੰਟ ਹੈ
ਠੀਕ ਹੈ ਜੀ, ਬਿਲਕੁਲ ਠੀਕ ਹੈ। ਤਾਂ ਇਹ ਜਦ ਇੱਕ ਲੋਨ ਚੱਲਦਾ ਪਿਆ ਜੀ, ਲੋਨ ਦੇ ਵਿੱਚ ਫਿਰ ਜਦ ਸਾਡੇ ਕੋਲ ਜਾਇਦਾਦ ਆ ਗਈ ਹੈ ਕਿਸੇ ਇੱਕ ਬੰਦੇ ਕੋਲ ਆਪਣੇ ਬਜ਼ੁਰਗਾਂ ਦੀ, ਕੀ ਉਹ ਇਸ ਬੰਦੇ ਦੀ ਇਹ ਡਿਊਟੀ ਬਣ ਜਾਂਦੀ ਹੈ ਕਿ ਉਹ ਜਾ ਕੇ ਬੈਂਕ ਦੇ ਵਿੱਚ ਦੱਸੇ ਕਿ ਇਹ ਜੀ ਮੈਂ ਇਸ ਦਾ ਵਾਰਸ ਬਣ ਗਿਆ ਹਾਂ ਤਾਂ ਮੇਰੀ ਇਹ ਲਾਇਬਿਲਟੀ ਹੈ ਜਿੱਥੇ ਉਹ ਲੋਨ ਚੱਲਦਾ ਹੈ?
ਜੀ। ਬਿਲਕੁਲ ਡਿਊਟੀ ਉਹਦੀ ਬਣਦੀ ਹੈ। ਉਹ ਦੱਸੇਗਾ ਜਾ ਕੇ ਬੈਂਕ ਵਿੱਚ ਕਿ ਮੈਂ ਇਹਦਾ ਵਾਰਸ ਹਾਂ ਅਤੇ ਜਿਹੜੇ ਤੁਹਾਡੇ ਪੈਸੇ ਹੈਗੇ ਮੈਂ ਦੇਣ ਲਈ ਤਿਆਰ ਹਾਂ, ਜਾਂ ਤੁਸੀਂ ਇਹ ਪ੍ਰਾਪਰਟੀ ਵੇਚ ਕੇ ਆਪਣੇ ਪੈਸੇ ਕੱਢ ਕੇ ਬਾਕੀ ਮੈਨੂੰ ਦੇ ਦਿਓ। ਜਿਸ ਤਰ੍ਹਾਂ ਦੀ ਵੀ ਉਹਨੂੰ ਸੈਟਲਮੈਂਟ ਹੋਏਗੀ ਉਹ ਹੋ ਸਕਦੀ।
ਠੀਕ ਹੈ ਜੀ। ਇੱਕ ਗੱਲ ਹੋਰ ਹੈ ਜੀ ਇਹਦੇ ਨਾਲ, ਅਹਿਮ ਸਵਾਲ ਇੱਕ ਇਹਦੇ ਨਾਲ ਹੋਰ ਬਹੁਤ ਬਣਦਾ ਹੈ ਕਿ ਅਸੀਂ ਇਹ ਦੇਖਦੇ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਦੇ ਕੋਲ ਆਪਣਾ ਇੱਕ ATM card ਹੁੰਦਾ ਹੈ, ਜਿਸ ਦੇ ਨਾਲ ਤੁਸੀਂ ਬਿਨਾਂ ਚੈੱਕ ਤੋਂ ਜਾਂ ਬਿਨਾਂ ਸਾਈਨ ਕੀਤੇ ਜਿਹੜਾ ਹੈਗਾ ਜੀ ਆਪਣੇ ਕਾਰਡ ਨਾਲ ਪੈਸੇ ਤੁਸੀਂ ਕਢਵਾ ਸਕਦੇ ਹੋ।
ਜੀ ਸਰ। ਜੀ,
ਤਾਂ ਬਹੁਤ ਸਾਰੀ ਵਾਰ ਅਸੀਂ ਇਹ ਦੇਖਦੇ ਹਾਂ ਕਿ ਜਿਹੜੇ ਬਜ਼ੁਰਗਾਂ ਨੇ ਆਪਣੇ ਜਿਹੜੇ ਕਾਰਡ ਉਹ ਬੱਚਿਆਂ ਨੂੰ ਦਿੱਤੇ ਹੁੰਦੇ ਹਨ। ਤਾਂ ਜੇ ਕਿਸੇ ਇਹੋ ਜਿਹੇ ਹਾਲਾਤ ਬਣਨ ਕਿ ਕਿਸੇ ਬਜ਼ੁਰਗ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ, ਉਹ ਸਵਰਗਵਾਸੀ ਹੋ ਜਾਂਦੇ ਹਨ, ਉਹਨਾਂ ਦੀ ਮੌਤ ਤੋਂ ਬਾਅਦ ਜੇ ਉਹਨਾਂ ਦਾ ਬੱਚਾ ਉਹ ATM card ਆਪਣਾ ਜਾ ਕੇ ਵਰਤਦਾ ਹੈ, ਉਹ ਪੈਸੇ ਕਢਾਉਂਦਾ ਹੈ, ਕੀ ਇਹ ਜਾਇਜ਼ ਹੈ ਕਾਨੂੰਨ ਦੇ ਮੁਤਾਬਕ?
ਮੌਤ ਦੇ ਬਾਅਦ ਅਗਰ ਕੋਈ ਬੱਚਾ ATM card use ਕਰਦਾ ਤਾਂ ਉਹ ਨਾਜਾਇਜ਼ ਹੈ ਜੀ, ਇਲੀਗਲ ਹੈ।
ਠੀਕ ਹੈ ਜੀ।
ਲੇਕਿਨ ਉਹ ਜਿਹੜੀਆਂ ਟ੍ਰਾਂਜੈਕਸ਼ਨਾਂ ਉਹ ਕਰ ਚੁੱਕਾ ਹੈ, ਉਹਦੀ ਰਿਕਵਰੀ ਵਾਸਤੇ ਥੋੜ੍ਹਾ ਔਖਾ, ਕਿਉਂਕਿ ਜੇਕਰ ਉਹ ਪੈਸੇ 10-15 ਹਜ਼ਾਰ ਨੇ ਜਾਂ ਉਹਦੇ ਵਿੱਚ ਕੋਈ ਪੈਨਸ਼ਨ ਆਉਂਦੀ ਹੈ ਜਾਂ ਉਹ 'ਚ ਹੋਰ ਪ੍ਰਾਪਰਟੀ ਬੈਂਕ ਦੇ ਕੋਲ ਹੈਗੀ ਹੈ, ਫਿਰ ਤਾਂ ਉਹਦੇ 'ਚ ਰਿਕਵਰ ਕਰ ਸਕਦਾ, ਅਤੇ ਨਹੀਂ ਤਾਂ ਫਿਰ ਜਿਸ ਵੇਲੇ ਉਹਨੂੰ ਪਤਾ ਲੱਗਦਾ ਬੈਂਕ ਨੂੰ ਕਿ ਇਹਨਾਂ ਦੀ ਮੌਤ ਹੋ ਗਈ ਤਾਂ ਉਹਦਾ ਆਪਰੇਸ਼ਨ ਬੰਦ ਕਰ ਦਿੱਤਾ ਜਾਂਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਬੈਂਕ ਤਾਂ ਜਿਹੜਾ ਇੱਕ ਬੰਦਾ ਵਰਤਣ ਡਿਆ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਜਿਹੜੇ ਬਾਕੀ ਦੇ ਵੀ ਵਾਰਸ ਹੁੰਦੇ ਹਨ, ਜੇ ਉਹ ਵਾਰਸਾਂ ਨੂੰ ਪਤਾ ਲੱਗੇ ਕਿ ਕਿਸੇ ਨੇ ਵਿੱਚੋਂ ਇੱਕ ਜਿਹੜਾ ਇਹੋ ਜਿਹਾ ਕੋਈ ਜਿਹੜੀ ਇਹ ਕੰਮ ਕੀਤਾ ਹੈ ਕਿ ਬਿਨਾਂ ਉਹਨਾਂ ਦੀ ਜਿਹੜੀ ਕੋਰਟ ਦੀ ਇਜਾਜ਼ਤ ਤੋਂ ਜਾਂ ਬਿਨਾਂ ਦੱਸੇ ਉਸ ਨੂੰ ਵਰਤ ਰਹੇ ਹਨ, ਕੀ ਉਹ ਬਾਕੀ ਦੇ ਵਾਰਸ ਵੀ ਉਹ ਰਿਕਵਰੀ ਪਾ ਸਕਦੇ ਹਨ?
ਬਿਲਕੁਲ ਜੀ, ਬਾਕੀ ਵਾਰਸ ਵੀ ਕਾਨੂੰਨ ਦੇ ਹੱਕਦਾਰ ਹੈਗੇ ਨੇ, ਉਹਦੇ ਕੋਲ ਰਿਕਵਰੀ ਕਰਕੇ ਉਹਦੇ ਕੋਲ ਪੈਸੇ ਵਾਪਸ ਲੈ ਸਕਦੇ ਹਨ, ਕਿਉਂਕਿ ਉਹ ਇਕੱਲਾ ਮਾਲਕ ਨਹੀਂ ਸੀ, ਉਹ ਤਾਂ ਇੱਕ ਅਰੇਂਜਮੈਂਟ ਸੀ। ਜੇ ਪਹਿਲੀ ਗੱਲ ਤਾਂ ਇਹ ਸਰ ਕਿ ਜਦੋਂ ਤੁਸੀਂ ATM card ਲੈਂਦੇ ਹੋ, ਕਿਸੇ ਇੱਕ ਬੱਚੇ ਨੂੰ ਦੇਣਾ ਹੀ ਗਲਤ ਹੈ, ਕਿਉਂਕਿ ਉਹ ਮੰਨਿਆ ਜਾਂਦਾ ਕਿ ਜਿਹੜਾ ਬੰਦਾ, ਫਰਜ਼ ਕਰੋ ਮੇਰੇ ਕੋਲ ਕਾਰਡ ਹੈ, ਮੈਂ ਆਪਣੇ ਬੱਚੇ ਨੂੰ ਦੇ ਦਿੱਤਾ ਅਤੇ ਉਹਦਾ ਆਪਰੇਸ਼ਨ ਮੇਰਾ ਹੀ ਮੰਨਿਆ ਜਾਏਗਾ।
ਠੀਕ ਹੈ ਜੀ। ਹਾਂਜੀ ਹਾਂਜੀ,
ਇਸ ਕਰਕੇ ਆਪਣੇ ਬਜ਼ੁਰਗਾਂ ਨੂੰ ਚਾਹੀਦਾ ਕਿ ਆਪ ਜਿਹੜਾ ਕਾਰਡ ਹੈ ਆਪ ਹੀ ਇਸਤੇਮਾਲ ਕਰਨ ਜਾਂ ਆਪਣੀ ਦੇਖ ਰੇਖ 'ਚ ਕਰਨ, ਜਾਂ ਜਿਹੜੇ ਬਿਲਕੁਲ ਤੁਹਾਡੇ ਭਰੋਸੇਮੰਦ ਬੰਦੇ ਨੂੰ ਉਹਨੂੰ ਹੀ ਕਾਰਡ ਦਿੱਤਾ ਜਾਵੇ ਤਾਂ ਕਿ ਸੁਰੱਖਿਅਤ ਰਹੇ।
ਠੀਕ ਹੈ ਜੀ।
ਲੇਕਿਨ ਜਿੱਦਾਂ ਤੁਸੀਂ ਕਿਹਾ ਕਿ ਬਾਕੀ ਬੰਦੇ ਜਿਹੜੇ ਉਹਦੇ ਕੋਲੋਂ ਰਿਕਵਰੀ ਕਰ ਸਕਦੇ ਹਨ।
ਤਾਂ ਇਸ ਦੇ ਵਿੱਚ ਕੋਈ ਕ੍ਰਿਮੀਨਲ ਕੇਸ ਵੀ ਬਣਦਾ ਹੈ ਜੀ?
ਕ੍ਰਿਮੀਨਲ ਕੇਸ ਅਗਰ ਪਰਿਵਾਰ ਦੇ ਵਿੱਚ ਹੈਗਾ ਤਾਂ ਕਈ ਵਾਰੀ ਬੈਠ ਕੇ ਸੈਟਲ ਕਰ ਲੈਂਦੇ ਨੇ, ਪਰ ਜੇ ਕੋਈ ਐਡਾਮੈਂਟ ਹੋ ਜਾਏ ਤਾਂ ਕ੍ਰਿਮੀਨਲ ਕੇਸ ਵੀ ਬਣ ਸਕਦਾ।
ਠੀਕ ਹੈ ਜੀ। ਇਹ ਤਾਂ ਹੁਣ ਤਾਈਂ ਆਪਾਂ ਗੱਲ ਕੀਤੀ ਆ ਬਜ਼ੁਰਗਾਂ ਦੀ ਵਿਰਾਸਤ ਬਾਰੇ।
ਕਿ ਜਿਹੜੀ ਜਾਇਦਾਦ ਹੈ ਉਹ ਕਿੱਥੋਂ ਬਜ਼ੁਰਗ ਨੇ ਕਿਸੇ ਨੇ ਆਈ ਹੈ, ਬਜ਼ੁਰਗ ਨੂੰ ਖਰੀਦੀ ਹੈ ਜਾਂ ਉਸ ਨੂੰ ਵਿਰਾਸਤ ਵਿੱਚ ਆਈ ਹੈ, ਤਾਂ ਉਹ ਪ੍ਰਾਪਰਟੀ ਕਿੱਦਾਂ ਅੱਗੇ ਹੋ ਜਾਣੀ ਹੈ।
ਜੀ ਸਰ।
ਇੱਥੋਂ ਤਾਈਂ ਵੀ ਅਸੀਂ ਇਹ ਗੱਲ ਕੀਤੀ ਹੈ ਕਿ ਜੇ ਕਿਸੇ ਬੱਚੇ ਨੂੰ ਕਿਸੇ ਬਜ਼ੁਰਗ ਨੇ ਪ੍ਰਾਪਰਟੀ ਦੇ ਦਿੱਤੀ ਹੈ ਆਪਣੇ ਜੀਂਦੇ ਜੀ, ਤਾਂ ਉਸ ਦੀ ਉਹ ਜਿਹੜੀ ਦੇਖਭਾਲ ਨਹੀਂ ਕਰਦਾ ਤਾਂ ਉਹ ਪ੍ਰਾਪਰਟੀ ਉਹ ਵਾਪਸ ਵੀ ਲੈ ਸਕਦੇ ਹਨ।
ਜੀ ਸਰ। ਲੈ ਸਰ।
ਪ੍ਰਾਪਰਟੀ ਤਾਂ ਵਾਪਸ ਆ ਗਈ ਜੀ ਸਾਡੇ ਕੋਲ, ਬਟ ਉਹਦੇ ਵਿੱਚ ਬੱਚੇ ਵੀ ਸਾਡੀ ਦੇਖ ਰੇਖ ਨਹੀਂ ਕਰ ਰਹੇ, ਤਾਂ ਸਾਡਾ ਜਿਹੜਾ ਰੋਜ਼ਾਨਾ ਜ਼ਿੰਦਗੀ ਦੀ ਜਿਹੜੀ ਆਈ ਚਲਾਈ ਉਹ ਮੁਸ਼ਕਲ ਹੋ ਜਾਂਦੀ ਹੈ।
ਜੀ ਸਰ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਬਜ਼ੁਰਗਾਂ ਕੋਲ ਕੋਈ ਇਹੋ ਜਿਹਾ ਆਪਸ਼ਨ ਹੁੰਦਾ ਹੈ ਕਿ ਉਹ ਬੈਂਕ ਤੋਂ ਲੋਨ ਲੈ ਲੈਣ ਜਿਹੜੀ ਪ੍ਰਾਪਰਟੀ ਹੈ ਉਸ ਦੇ ਅਗੇਂਸਟ, ਪਰ ਜਿਹੜਾ ਬਜ਼ੁਰਗ ਆ ਉਹ ਕੰਮ ਨਹੀਂ ਕਰ ਰਿਹਾ, ਉਹ ਫਿਰ ਉਸ ਵੇਲੇ ਕੀ ਆਪਸ਼ਨ ਲੈ ਸਕਦੇ ਹਨ?
ਜੀ ਬਿਲਕੁਲ ਸਰ, ਬਜ਼ੁਰਗਾਂ ਕੋਲ ਇੱਕ ਆਪਸ਼ਨ ਹੈਗੀ ਹੈ ਕਿ ਜਿਹੜੇ ਕੋਈ ਰੈਜ਼ੀਡੈਂਸ਼ੀਅਲ ਹਾਊਸ ਹੋਏ, ਲੇਕਿਨ ਜਿਹੜੀ ਪਰ ਖੇਤੀਬਾੜੀ ਦੀ ਪ੍ਰਾਪਰਟੀ ਹੈ ਜਾਂ ਕਮਰਸ਼ੀਅਲ ਪ੍ਰਾਪਰਟੀ ਹੈ, ਉਹਦੇ 'ਤੇ ਲੋਨ ਨਹੀਂ ਮਿਲਦਾ।
ਹਾਂਜੀ। ਹਾਂਜੀ।
ਜੇਕਰ ਬਣਿਆ ਮਕਾਨ ਹੋਏ, ਖਾਲੀ ਪਲਾਟ 'ਤੇ ਵੀ ਨਹੀਂ ਮਿਲਦਾ।
ਠੀਕ ਹੈ ਜੀ।
ਰੈਜ਼ੀਡੈਂਸ਼ੀਅਲ ਵਿੱਚ ਮਕਾਨ ਬਣਿਆ ਹੋਏ ਅਤੇ ਬਜ਼ੁਰਗ ਦੇ ਨਾਂ ਹੋਏ ਅਤੇ ਬੱਚੇ ਉਹਦੀ ਕੇਅਰ ਨਹੀਂ ਕਰਦੇ, ਅਤੇ ਬਜ਼ੁਰਗ ਬੈਂਕ ਵਿੱਚ ਜਾ ਕੇ ਇੱਕ ਰਿਵਰਸ ਮਾਰਗੇਜ ਲੋਨ ਹੁੰਦਾ, ਉਹ ਅਪਲਾਈ ਕਰਕੇ ਲੋਨ ਲੈ ਸਕਦਾ।
ਹਾਂਜੀ।
ਰਿਵਰਸ ਮਾਰਗੇਜ ਨੂੰ ਜਦੋਂ ਲੋਨ ਹੈਗਾ ਉਹ ਬਜ਼ੁਰਗ ਦੇ ਨਾਂ ਹੋ ਜਾਂਦਾ, ਪਰ ਉਹਦੇ ਜਿਹੜੀ ਬੈਂਕ ਹੈਗੇ ਨੇ ਉਹ ਪਹਿਲਾਂ ਮਾਰਕੀਟ ਵੈਲਿਊ ਪਾ ਲੈਂਦੇ ਕਿ ਇਹਦੀ ਕਿੰਨੀ ਕੁ ਵੈਲਿਊ ਹੈ, ਅਤੇ ਫਿਰ ਦੇਖਦੇ ਕਿ ਬਜ਼ੁਰਗ ਦੀ ਏਜ ਕਿੰਨੀ ਕੁ ਹੈ, ਕਿ ਕਿੰਨੀ ਦੇਰ ਵਾਸਤੇ ਲੋਨ ਚਾਹੀਦਾ। 10 ਤੋਂ 20 ਸਾਲ ਵਾਸਤੇ ਵੀ ਲੋਨ ਹੋ ਸਕਦਾ। ਲੋਨ ਦੀ ਜਿਹੜੀ ਲਿਮਟ 20 ਲੱਖ ਤੱਕ ਵੀ ਜਾ ਸਕਦੀ ਹੈ, 25 ਲੱਖ ਤੱਕ ਵੀ ਜਾ ਸਕਦੀ ਹੈ, depend on the value of the property.
ਠੀਕ ਹੈ ਜੀ।
ਅਤੇ ਉਹ ਜਿਹੜੇ ਪੈਸੇ ਉਹਨਾਂ ਕੋਲ ਆਉਣਗੇ ਉਹ ਇਕੱਠੇ ਵੀ ਲੈ ਸਕਦੇ ਨੇ ਅਤੇ ਜਾਂ ਹਰ ਮਹੀਨੇ ਜਾਂ ਕੁਆਟਰਲੀ ਵੀ ਬੈਂਕ ਨੂੰ ਲੈ ਸਕਦੇ ਨੇ। ਇਹ 'ਚੋਂ ਸਭ ਤੋਂ ਵੱਡੀ ਗੱਲ ਹੈ ਕਿ ਬਜ਼ੁਰਗ ਨੂੰ ਪੈਸੇ ਵਾਪਸ ਕਰਨ ਦੀ ਲੋੜ ਨਹੀਂ ਹੈ ਜਦ ਤੱਕ ਉਹ ਜਿਉਂਦੇ ਨੇ, ਪੈਸੇ ਇਸਤੇਮਾਲ ਕਰਦੇ ਰਹਿਣ। ਜਦੋਂ ਉਹਨਾਂ ਦੀ ਮੌਤ ਹੋ ਜਾਏਗੀ, ਬੈਂਕ ਜਾਂ ਤਾਂ ਪ੍ਰਾਪਰਟੀ ਵੇਚ ਕੇ ਆਪਣੇ ਪੈਸੇ ਰਿਕਵਰ ਕਰ ਲਏਗਾ ਅਤੇ ਬਾਕੀ ਪੈਸੇ ਉਹਦੇ ਵਾਰਸਾਂ ਨੂੰ ਦੇ ਦੇਗਾ, ਜਾਂ ਦੂਸਰੀ ਕੰਡੀਸ਼ਨ ਹੈ ਕਿ ਜਿਹੜੇ ਵਾਰਸ ਨੇ ਉਹ ਬੈਂਕ ਕੋਲ ਜਾਣਗੇ ਕਿ ਅਸੀਂ ਕਰਜ਼ਾ ਜਿਹੜਾ ਸਾਡੇ ਬਜ਼ੁਰਗਾਂ ਨੇ ਲਿਆ ਸੀ ਅਸੀਂ ਮੋੜਨ ਲਈ ਤਿਆਰ ਹਾਂ ਅਤੇ ਜਿਹੜੇ ਇਹਦੇ ਕਾਗਜ਼ ਨੇ ਉਹ ਸਾਡੇ ਨਾਂ ਕਰ ਦਿੱਤੇ ਜਾਣ। ਅਤੇ ਦੋਨਾਂ ਸੂਰਤਾਂ ਵਿੱਚ ਬੈਂਕ ਤੁਹਾਨੂੰ ਕੋਆਪਰੇਟ ਕਰੇਗਾ।
ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਬੈਂਕ ਤੋਂ ਲੋਨ ਲੈਣ ਦੀ। ਅਸੀਂ ਗੱਲ ਕੀਤੀ ਆ ਪੈਸਿਆਂ ਬਾਰੇ ਵੀ, ਜਾਇਦਾਦ ਬਾਰੇ ਵੀ। ਇੱਕ ਜਿਹੜਾ ਇਹਦੇ ਵਿੱਚ ਇੱਕ ਹੋਰ ਜ਼ਰੂਰੀ ਅੰਗ ਇਹਦੇ ਵਿੱਚ ਜੁੜ ਜਾਂਦੇ, ਉਹ ਹੈ ਕਿ ਜਿਹੜੇ ਕੋਈ ਸਰਕਾਰੀ ਮੁਲਾਜ਼ਮ ਸੀਗੇ, ਜਦੋਂ ਰਿਟਾਇਰ ਹੋ ਜਾਂਦੇ ਹਨ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਉਹਨਾਂ ਦੀ ਪੈਨਸ਼ਨ ਲੱਗਦੀ ਹੈ।
ਠੀਕ,
ਜਦ ਉਹ ਸਰਕਾਰੀ ਮੁਲਾਜ਼ਮ ਸਵਰਗਵਾਸ ਹੋ ਜਾਂਦੇ ਹਨ ਤਾਂ ਉਹਨਾਂ ਦੀ ਜਿਹੜੀ ਪੈਨਸ਼ਨ ਹੈ ਕੀ ਉਸ ਵੇਲੇ ਖਤਮ ਹੋ ਜਾਂਦੀ ਹੈ, ਜਾਂ ਫਿਰ ਉਹਨਾਂ ਦੇ ਅਗਾਂਹ ਜਿਹੜੇ ਪਿੱਛੇ ਉਹਨਾਂ ਦੀ ਧਰਮ ਪਤਨੀ ਹਨ ਜਾਂ ਘਰ ਦੇ ਬੱਚੇ ਹਨ, ਉਹ ਉਸ ਨੂੰ ਪੈਨਸ਼ਨ ਨੂੰ ਅਵੇਲ ਕਰ ਸਕਦੇ ਆ?
ਹਾਂਜੀ, ਬਿਲਕੁਲ ਠੀਕ ਹੈ ਸਰ। ਜਦੋਂ ਤੋਂ ਉਹਦੀ ਮੌਤ ਹੋ ਜਾਂਦੀ, ਪੈਨਸ਼ਨ ਦੀ ਜਿਹੜੀ ਬਾਕੀ ਜਿਹੜੀ ਲਾਈਫ ਵਾਈਫ ਹੈ ਉਹਨਾਂ ਦੇ ਨਾਂ ਪੈਨਸ਼ਨ ਆ ਜਾਏਗੀ। ਪਰ ਜੇਕਰ ਬੱਚੇ ਛੋਟੇ ਹੈਗੇ ਨੇ, 8 ਸਾਲ ਦੇ ਜਾਂ 5 ਸਾਲ ਦੇ ਨੇ, ਉਹਨਾਂ ਨੂੰ 18 ਸਾਲ ਤੱਕ ਪੈਨਸ਼ਨ ਜਿਹੜੀ ਸਰਕਾਰ ਉਹ ਦਿੰਦੀ।
ਹਾਂਜੀ। ਠੀਕ ਹੈ ਜੀ। ਕੀ ਇਹ ਆਪਸ਼ਨ ਵੀ ਹੁੰਦਾ ਹੈ ਕਿ ਜਿਹੜਾ ਇੱਕ ਵਿਅਕਤੀ ਉਹ ਪੂਰਾ ਹੋ ਗਿਆ ਹੈ, ਉਸ ਦੀ ਇੱਕ ਜਿਹੜੀ ਬੱਚੀ ਹੈ ਉਸ ਦਾ ਉਸਨੇ ਵਿਆਹ ਕਰ ਦਿੱਤਾ ਸੀ, ਪਰ ਉਹ ਕੁਛ ਮਾੜੇ ਹਾਲਾਤ ਇਹੋ ਜਿਹੇ ਬਣੇ ਕਿ ਉਹ ਵਿਧਵਾ ਹੋ ਜਾਂਦੇ ਹਨ, ਜਾਂ ਫਿਰ ਉਹਨਾਂ ਦਾ ਕਿਸੇ ਕਾਰਨਾਂ ਕਰਕੇ ਵਿਆਹ ਨਹੀਂ ਹੋ ਪਾਉਂਦਾ, ਤਾਂ ਆਪਣੇ ਉਹ ਜਿਹੜੇ ਪੇਰੈਂਟਸ ਦੇ ਉੱਤੇ ਹੀ ਉਹ ਡਿਪੈਂਡੈਂਟ ਸੀਗੇ, ਕੀ ਇਹੋ ਜਿਹੀਆਂ ਬੱਚੀਆਂ ਨੂੰ ਵੀ ਜਿਹੜੀ ਉਹ ਪੈਨਸ਼ਨ ਮਿਲ ਸਕਦੀ ਹੈ ਜੀ?
ਜੀ ਬਿਲਕੁਲ। ਜਿਹੜੀ ਬੱਚੀ ਕੋਈ ਪੈਸੇ ਇਨਕਮ ਦਾ ਸੋਰਸ ਨਹੀਂ ਹੈ ਜਾਂ ਉਹ ਬਿਲਕੁਲ ਨਹੀਂ ਕਮਾ ਸਕਦੀ ਪੈਸੇ, ਤਾਂ ਉਹ ਡਿਪੈਂਡ ਕਰਦੀ ਉਹ ਪੈਨਸ਼ਨ ਉੱਪਰ, ਅਤੇ ਉਹਨਾਂ ਨੂੰ ਵੀ ਪੈਨਸ਼ਨ ਮਿਲ ਸਕਦੀ ਹੈ ਜਦ ਤੱਕ ਉਹ ਦੁਬਾਰਾ ਵਿਆਹ ਨਹੀਂ ਹੁੰਦਾ ਉਹਨਾਂ ਦਾ।
ਹਾਂਜੀ। ਹਾਂਜੀ। ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ।
ਇਹ ਜਦ ਵੀ ਕੋਈ ਅਸੀਂ ਕਾਨੂੰਨੀ ਕੰਮ ਕਰਨਾ ਹੁੰਦਾ ਹੈ, ਚਾਹੇ ਉਹ will register ਕਰਾਉਣੀ ਹੈ ਜਾਂ ਉਸਨੂੰ ਅਨਰਜਿਸਟਰ ਕਰਾਉਣਾ ਹੈ ਜਾਂ ਅਸੀਂ ਮੌਰਟਗੇਜ ਕਰਾਉਣੀ ਹੈ ਪ੍ਰੋਪਰਟੀ, ਤਾਂ ਹਰ ਥਾਂ ਇੱਕ ਵਕੀਲ ਦੀ ਲੋੜ ਪੈ ਜਾਂਦੀ ਹੈ।
ਜੀ ਹਾਂਜੀ
ਤੁਸੀਂ ਇਹ ਦੱਸਿਆ ਵੀ ਹੈ ਕਿ ਭਾਵੇਂ ਨਹੀਂ ਵੀ ਲੋੜ ਤਾਂ ਇੱਕ ਵਕੀਲ ਨੂੰ ਕੰਸਲਟ ਕਰ ਲੈਣਾ ਚਾਹੀਦਾ ਹੈ ਕਿ ਤੁਹਾਡਾ ਕੰਮ ਥੋੜ੍ਹਾ ਜਿਹਾ ਆਸਾਨ ਹੋ ਜਾਵੇ।
ਜੀ ਸਰ।
ਪਰ ਅਸੀਂ ਬਹੁਤ ਸਾਰੀ ਵਾਰ ਦੇਖਦੇ ਹਾਂ ਕਿ ਬਹੁਤ ਸਾਰੇ ਵਿਅਕਤੀ ਇਸ ਹਾਲਾਤ ਦੇ ਵਿੱਚ ਨਹੀਂ ਹੁੰਦੇ, ਇਸ ਕਪੈਸਿਟੀ 'ਚ ਨਹੀਂ ਹੁੰਦੇ ਕਿ ਉਹ ਵਕੀਲ ਸਾਹਿਬ ਨੂੰ ਅਫੋਰਡ ਕਰ ਸਕਣ, ਕਹਿਣ ਦਾ ਭਾਵ ਕਿ ਉਹਨਾਂ ਦੀ ਫੀਸ ਦੇ ਸਕਣ।
ਠੀਕ ਹੈ
ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਜਿਹੜੀ ਸਾਡੀ ਸਰਕਾਰ ਹੈ ਉਸ ਤੋਂ ਵੱਲੋਂ ਬਜ਼ੁਰਗਾਂ ਦੀ ਮਦਦ ਦੇ ਲਈ ਫ੍ਰੀ ਦੇ ਵਿੱਚ ਵੀ ਵਕੀਲ ਜਿਹੜੇ ਆ ਉਹ ਜਿਹੜੇ ਅਵੇਲੇਬਲ ਕਰਵਾਏ ਜਾਂਦੇ ਜੀ?
ਕੰਵਰ ਜੀ, ਤੁਹਾਡਾ ਸਵਾਲ ਬਿਲਕੁਲ ਠੀਕ ਹੈ। ਸਰਕਾਰ ਜਿਹੜੀ ਵਕੀਲ ਪ੍ਰੋਵਾਈਡ ਕਰ ਦਿੰਦੀ ਹੈ, ਉਹ ਕੋਈ ਅਗਰ ਕੋਈ ਗਰੀਬ ਬਜ਼ੁਰਗ ਹੈਗਾ ਜਾਂ ਕੋਈ ਔਰਤ ਹੈਗੀ ਹੈ ਜਾਂ ਕਿਸੇ ਆਦਮੀ ਦੀ ਆਮਦਨ 3 ਲੱਖ ਤੋਂ ਘੱਟ ਹੈਗੀ ਹੈ, ਤੇ ਸਰਕਾਰ ਉਹਨੂੰ ਵਕੀਲ ਕਰਕੇ ਦੇਗੀ ਬਿਨਾਂ ਫੀਸ ਤੋਂ ਔਰ ਵਕੀਲ ਉਹਨਾਂ ਦੇ ਕੇਸ ਦੀ ਪੈਰਵਾਈ ਕਰੇਗਾ।
ਬਿਲਕੁਲ ਠੀਕ ਹੈ ਜੀ। ਤਾਂ ਜਦ ਤੁਸੀਂ ਇਹ ਫੈਸਿਲਿਟੀ ਲੈਣੀ ਹੈ ਵਕੀਲ ਸਾਹਿਬ ਦੀ, ਤਾਂ ਇਸ ਲਈ ਉਹ ਬਜ਼ੁਰਗਾਂ ਨੂੰ ਕਿਤੇ ਦਰਖਾਸਤ ਦੇਣੀ ਪੈਂਦੀ ਹੈ ਜਾਂ ਕਿਤੇ ਕੋਈ ਹੈਲਪਲਾਈਨ ਹੈ ਉਸ ਦੇ ਉੱਤੇ ਕਾਲ ਕਰਨੀ ਪੈਂਦੀ, ਉਹਦੇ ਬਾਰੇ ਦੱਸੋ ਜੀ।
ਕਾਲ ਕਰ ਸਕਦੇ ਹੋ ਜਾਂ ਡਿਸਟ੍ਰਿਕਟ ਲੀਗਲ ਸੁਸਾਇਟੀ ਹੈਗੀ ਹੈ DLSA, ਉਹਨਾਂ ਕੋਲ ਜਾ ਕੇ ਤੁਸੀਂ ਦਰਖਾਸਤ ਦੇ ਦਿਓ ਤਾਂ ਉਹ ਉੱਥੇ ਜਾ ਕੇ ਤੁਸੀਂ ਉਹ ਫੈਸਿਲਿਟੀ ਲੈ ਸਕਦੇ ਹੋ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਦੋਸਤੋ, ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਪ੍ਰੋਗਰਾਮ ਦੇ ਸਿਲਸਿਲੇ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤਾਂ ਸਾਡਾ ਪ੍ਰੋਗਰਾਮ ਪਸੰਦ ਆਇਆ ਹੈ ਤਾਂ ਸਾਡੇ ਜਿਹੜੇ ਸੋਸ਼ਲ ਮੀਡੀਆ ਹੈਂਡਲ ਹਨ ਜੀ, YouTube, Instagram, Facebook, ਉਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤਾਂ ਸ਼ੇਅਰ ਕਰੋ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।